ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰੀ ਫਿਰ ਤੋਂ USA visa ਬਾਰੇ ਗੱਲ ਕਰਾਂਗੇ, ਕਿਸ ਤਰ੍ਹਾਂ ਦੇ ਨਾਲ ਜਾਇਆ ਜਾ ਸਕਦਾ ਹੈ। ਸਟੱਡੀ ਦੀ ਗੱਲ ਕਰਦੇ ਹਾਂ, ਸਟੱਡੀ ਤੋਂ ਇਲਾਵਾ ਹੋਰ ਕਿਹੜੇ-ਕਿਹੜੇ ਰਸਤੇ ਹੈ, ਜਿਵੇਂ ਡੋਂਕੀ ਲਾ ਕੇ ਬਹੁਤ ਸਾਰੇ ਬੱਚੇ ਜਾਂਦੇ ਆ, ਬਹੁਤ ਸਾਰੇ ਹੁਣ ਤੱਕ ਪਹੁੰਚ ਵੀ ਗਏ ਆ USA, ਪਰ ਉਸ ਦੇ ਵਿੱਚ ਕਿੰਨੀਆਂ ਦਿੱਕਤਾਂ ਨੇ, ਬਹੁਤ ਮੁਸ਼ਕਲ ਦੇ ਨਾਲ ਆਪਣੀ ਜਾਨ ਤੇ ਖੇਡ ਕੇ ਤੁਸੀਂ ਵਿਦੇਸ਼ ਜਾ ਰਹੇ ਹੋ। ਬਹੁਤ ਸਾਰੇ ਬੱਚੇ ਨੇ ਇਸ ਤਰ੍ਹਾਂ ਦੇ ਜਿਹੜੇ ਪਹੁੰਚਦੇ ਵੀ ਨਹੀਂ ਹੈਗੇ, ਪਰ ਸਹੀ ਤਰੀਕਾ ਅਪਣਾ ਕੇ ਤੁਸੀਂ ਵਿਦੇਸ਼ ਜਾਓ। ਸਾਡਾ ਸ਼ੋਅ ਲੈ ਕੇ ਆਉਣ ਦਾ ਮਕਸਦ ਵੀ ਹੁੰਦਾ, ਅੱਜ ਤੁਹਾਨੂੰ ਹੋਰ ਤਰੀਕੇ ਦੱਸਾਂਗੇ ਸਟੱਡੀ ਤੋਂ ਬਿਨਾਂ। ਬਹੁਤ ਸਾਰੇ ਸਟੂਡੈਂਟ ਨੇ ਜਿਹੜੇ ਇੰਟਰਵਿਊ ਦਿੰਦੇ ਆ, ਰਿਫਿਊਜ਼ ਹੋ ਜਾਂਦੇ ਆ, ਉਹਨਾਂ ਦੇ ਲਈ ਕੀ ਆਪਸ਼ਨ ਹੈ। ਨਾਲ ਦੀ ਨਾਲ ਕੋਈ ਟ੍ਰਿਕ ਵੀ ਤੁਹਾਨੂੰ ਦੱਸਾਂਗੇ ਸਾਡੇ ਅੱਜ ਦੇ ਸ਼ੋਅ ਦੇ ਵਿੱਚ, ਕੀ ਟ੍ਰਿਕ ਨੇ ਜਿਸ ਦੇ ਨਾਲ ਤੁਸੀਂ ਜਿਹੜਾ ਇੰਟਰਵਿਊ ਆ ਉਸ ਦੇ ਵਿੱਚ ਸਕਸੈਸਫੁਲੀ ਜਿਹੜਾ ਆਪਣਾ ਵੀਜ਼ੇ ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਔਰ ਸਾਰੇ ਸਵਾਲਾਂ ਦੇ ਜਵਾਬ ਦੇਣ ਲਈ ਸਾਡੇ ਨਾਲ ਨੇ ਨਿਤਿਨ ਸ਼ਰਮਾ ਜੀ visa ਪ੍ਰੈਪ ਤੋਂ। ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਤੇ ਤੁਹਾਨੂੰ ਦੱਸ ਦਈਏ, ਸਕਰੀਨ ਤੇ ਨੰਬਰ ਵੀ ਫਲੈਸ਼ ਕਰ ਰਹੇ ਹਾਂ, ਤੁਸੀਂ ਕਾਲ ਵੀ ਕਰ ਸਕਦੇ ਹੋ, ਕੋਈ ਵੀ ਜਾਣਕਾਰੀ ਹੈ visa ਰਿਲੇਟਡ ਪੁੱਛ ਸਕਦੇ ਹੋ। ਸਰ, ਸਭ ਤੋਂ ਪਹਿਲਾਂ ਆਪਾਂ ਸਟੱਡੀ ਦਾ ਸਿਨੈਰੀਓ ਜਾਣਦੇ ਹਾਂ, ਕਿਸ ਤਰ੍ਹਾਂ ਦਾ ਚੱਲ ਰਿਹਾ, ਕਿਵੇਂ ਕਿੰਨਾ ਕੁ ਸਕਸੈਸ ਰੇਟ ਹੈ ਇਸ ਟਾਈਮ USA ਦਾ?
US ਦਾ ਸਕਸੈਸ ਰੇਟ ਨਹੀਂ, ਸਾਡੇ ਲੋਕਾਂ ਦਾ ਸਕਸੈਸ ਰੇਟ ਕਿ ਅਸੀਂ ਲੋਕੀ ਕਿੰਨੇ ਕੁ ਜ਼ਿਆਦਾ ਵੀਜ਼ੇਸ ਗ੍ਰੈਬ ਕਰ ਰਹੇ ਆ। ਜਿਹੜਾ ਬੰਦਾ, it's like, ਮੈਂ ਇਹ ਗੱਲ ਕਹਿਣਾ ਚਾਹੂੰਗਾ, ਜਿਹੜਾ ਬੰਦਾ ਮੈਂਟਲੀ ਥੋੜਾ ਜਿਹਾ ਸਟਰੋਂਗ ਹੈ ਨਾ ਔਰ ਥੋੜਾ ਜਿਹਾ ਸੈਲਫ ਕੌਨਫੀਡੈਂਸ ਉਹਨੂੰ ਜ਼ਿਆਦਾ ਹੈ, ਓਵਰ ਕੌਨਫੀਡੈਂਟ ਔਰ ਸੈਲਫ ਕੌਨਫੀਡੈਂਸ ਦੋਨਾਂ 'ਚ ਲਿਟਲ ਜਿਹਾ ਫਰਕ ਹੈ, ਉਹ visa ਲੈ ਕੇ ਆ ਰਿਹਾ। ਥੋੜਾ ਜਿਹਾ ਕੌਨਫੀਡੈਂਸ ਜਿਸ ਬੱਚੇ 'ਚ ਆ ਗਿਆ, ਐਵੇਂ ਮੈਂ ਇੱਕ ਇਹੀ ਐਡਵਾਈਸ ਕਰਾਂਗਾ, ਕੋਈ ਵੀ ਬੱਚਾ ਐਮਬੈਸੀ 'ਚ ਰਟੇ ਰਟਾਏ ਕੁਐਸਚਨਸ ਲੈ ਕੇ ਨਾ ਪਹੁੰਚ ਜੇ, ਇਹ ਸੋਚ ਕੇ ਨਾ ਜਾਏ ਕਿ ਮੇਰੇ ਤੋਂ ਇਹ ਸਵਾਲ ਪੁੱਛਣਾ, ਮੈਂ ਫਟਾਫਟ ਇਹਦਾ ਇਹ ਆਨਸਰ ਦੇ ਦੇਣਾ, ਮੇਰੇ ਤੋਂ ਇਹ ਕੁਐਸਚਨ ਪੁੱਛਣਾ, ਮੈਂ ਇਹਦਾ ਇਹ ਆਨਸਰ ਦੇ ਦੇਣਾ। ਘੁੰਮਣ ਸਾਹਿਬ, ਕੀ ਹੈ ਵੀ ਜਦੋਂ ਅਸੀਂ US embassy ਨੂੰ ਫੇਸ ਕਰਦੇ ਹਾਂ, US embassy ਸਾਨੂੰ ਸਟੈਪ 1 ਤੋਂ ਟਰੈਕ ਕਰ ਰਹੀ ਹੁੰਦੀ ਹੈ। ਸਟੈਪ 1 ਕੀ ਹੁੰਦਾ? ਸਾਡਾ DS 160 ਜਿੱਦਾਂ ਹੀ ਜਾਂਦਾ, ਉਦਾਂ ਹੀ US embassy ਨੂੰ ਸਾਡੇ ਬਾਰੇ 50% ਤੋਂ ਲੈ ਕੇ 100% ਤੱਕ, 50% ਤੋਂ ਲੈ ਕੇ 100% ਤੱਕ ਨੌਲੇਜ ਹੋ ਜਾਂਦੀ ਹੈ। ਉਹ ਜਾਣ ਜਾਂਦੇ ਹੈ ਕਿ ਬੱਚਾ ਜਿਹੜਾ ਹੈਗਾ ਇਹਦੇ ਕੋਲ ਫਾਈਨੈਂਸ਼ੀਅਲਸ ਕਿੰਨੇ ਕੁ ਨੇ, ਚਾਹੇ ਤੁਸੀਂ ਕੁਛ ਵੀ ਲਿਖੇ ਹੈ, ਕਿਉਂਕਿ ਉਹ ਬਿਜ਼ਨਸ, ਪ੍ਰੋਫੈਸ਼ਨ, ਫਾਦਰ ਦੀ ਡਿਟੇਲਸ ਦੇਖ ਲੈਂਦੇ ਆ, ਐਗਰੀਕਲਚਰ ਹੈ, ਕੀ ਹੈ, ਸਭ ਚੈੱਕ ਕਰ ਲੈਂਦੇ ਆ। ਦੂਜੀ ਗੱਲ ਉਹ ਦੇਖਦੇ ਆ ਬੱਚੇ ਦਾ ਹੋਰ ਅਦਰ ਉਹਦੀ ਐਕਟੀਵਿਟੀਜ਼ ਕੀ ਹੈ, ਉਹਦੇ ਐਜੂਕੇਸ਼ਨ ਸਕੋਰ ਕੀ ਹੈ, ਕਿ ਬੱਚਾ ਵਾਕਈ ਪੜ੍ਹਾਕੂ ਹੈ, ਗੈਪ ਕਿੰਨਾ ਹੈ। ਜੇ ਅਗਲਿਆਂ ਨੇ ਤੁਹਾਨੂੰ IELTS ਲਈ ਵੇਵ ਆਫ ਕੀਤਾ ਹੈ, PPT IELTS ਦੀ ਲੋੜ ਨਹੀਂ ਹੈ, ਪ੍ਰੋਫੀਸ਼ੀਐਂਸੀ ਇਨ ਇੰਗਲਿਸ਼ ਹੋਣੀ ਚਾਹੀਦੀ ਹੈ, ਤੁਸੀਂ ਫਲੂਐਂਟ ਹੋਵੋਗੇ। ਜੇ IELTS ਦੀ ਲੋੜ ਇਸ ਲਈ ਨਹੀਂ ਹੈ ਕਿਉਂਕਿ ਤੁਸੀਂ US embassy ਨੂੰ ਫੇਸ ਕਰਨਾ ਔਰ ਇੰਟਰਵਿਊ ਇੰਗਲਿਸ਼ 'ਚ ਹੈ, ਪੜ੍ਹਾਈ ਇੰਗਲਿਸ਼ 'ਚ ਹੈ, ਉਹ ਚੈੱਕ ਕਰ ਲੈਣਗੇ ਤੁਹਾਡਾ ਲੈਵਲ ਕੀ ਹੈ ਸਪੀਕਿੰਗ ਆਫ ਇੰਗਲਿਸ਼, ਉਹੀ ਤੁਹਾਡਾ IELTS ਦਾ ਐਗਜ਼ਾਮ ਆ। ਜੇ ਤੁਸੀਂ ਕੌਨਫੀਡੈਂਟਲੀ ਆਪਣੇ ਆਨਸਰਸ ਕਰਦੇ ਹੋ, ਕੌਨਫੀਡੈਂਸ ਕਿੱਥੋਂ ਆਉਂਦਾ? ਕ੍ਰੀਏਟੀਵਿਟੀ ਤੋਂ। ਇਹ ਨਹੀਂ ਕਿ ਅਸੀਂ ਰਟੇ ਰਟਾਏ ਕੁਐਸਚਨਸ ਲੈ ਕੇ ਚਲੇ ਜਾਣਾ। ਕ੍ਰੀਏਟੀਵਿਟੀ ਕਿੱਦਾਂ ਬਣੂਗੀ? ਵੀ ਜੀ ਕੁਐਸਚਨ ਕੀ ਪੁੱਛਿਆ, ਮੈਂ ਇਹਦੇ ਕਿੰਨੇ ਟਾਈਪ ਦੇ ਆਨਸਰ ਦੇ ਸਕਦਾ, ਇੱਕ ਬੈਸਟ ਆਨਸਰ ਉਹੀ ਮਿਲੀ ਸੈਕਿੰਡ ਦੇ ਵਿੱਚ ਤਿਆਰ ਕਰਕੇ ਦੇਣਾ। ਇਹ ਬੱਚੇ ਦੇ ਜਿਹਨੂੰ ਕਹਿੰਦੇ ਨੇ psycho test, ability psycho test, ਖੜਾ ਕਿਵੇਂ ਹੈ, ਜਵਾਬ ਡਰ ਕੇ ਦੇ ਰਿਹਾ ਕਿ ਖੜ ਕੇ ਦੇ ਰਿਹਾ।
ਇੰਟਰਵਿਊ ਦੇ ਪਰਸੈਪਸ਼ਨਸ ਲਈ ਮੈਂ ਇੱਕ ਗੱਲ ਜ਼ਰੂਰ ਦਰਸ਼ਕਾਂ ਨੂੰ ਕਹਾਂਗਾ, ਭਰਾ ਭੈਣਾਂ ਨੂੰ, ਜਿੰਨੇ ਵੀ ਬੱਚੇ ਯੂਐਸ ਐਮਬੈਸੀ ਨੂੰ ਫੇਸ ਕਰਨ ਜਾ ਰਹੇ ਆ, ਮੈਂ ਨਹੀਂ ਕਹਿੰਦਾ ਸਿਰਫ ਅਸੀਂ ਹੀ ਨੰਬਰ 1 ਆ, ਸਪੈਸ਼ਲਾਈਜ਼ਡ ਆ, ਕਿਉਂਕਿ ਮੈਂ USA ਰਹਿਣਾ, ਨਿਊਯਾਰਕ, ਦੋ ਵਾਰੀ ਐਮਬੈਸੀ ਫੇਸ ਕਰ ਚੁੱਕਿਆ ਮੈਂ। ਮੇਰਾ ਸਟਾਫ ਜਿਹੜਾ ਹੈਗਾ ਉਹ ਵੀ ਐਮਬੈਸੀ ਨੂੰ ਫੇਸ ਕਰ ਚੁੱਕਿਆ, ਉਹਨਾਂ ਦੇ ਵੀ visa ਲੈ ਕੇ ਆਏ ਅਸੀਂ ਯੂਐਸ ਦੇ। ਕਿੰਨੇ ਹੀ ਬੱਚਿਆਂ ਦੇ ਵੀਜ਼ਾਸ ਅਸੀਂ ਲੈ ਕੇ ਆਏ ਆ। ਜਿਹੜਾ ਬੱਚਾ ਉਸ ਲੈਵਲ ਤੇ ਪਹੁੰਚ ਜਾਂਦਾ, ਉਹਨੂੰ ਅਸੀਂ ਐਮਬੈਸੀ ਫੇਸ ਕਰਾਉਂਦੇ ਆ। ਸੋ ਤੁਸੀਂ ਆਪਣਾ ਯੂਐਸ ਦਾ visa ਉਸ ਤੋਂ ਲਵਾਓ ਜਿਹੜਾ ਆਪ usa ਐਮਬੈਸੀ ਨੂੰ ਫੇਸ ਕਰਕੇ ਗਿਆ ਹੋਵੇ, ਜਿਹਨੇ ਆਪ ਇੰਟਰਵਿਊ ਕਰੈਕ ਕੀਤਾ ਹੋਵੇ, ਜਿਹਦਾ ਆਪ ਯੂਐਸ ਦੇ ਵਿੱਚ ਕੁਛ ਨਾ ਕੁਛ ਬਿਜ਼ਨਸ ਹੋਵੇ, ਕੰਮਕਾਰ ਹੋਵੇ, ਉੱਥੇ ਸਰਵਿਸਿਜ਼ ਦਿੰਦਾ ਹੋਵੇ, ਜਾਂ ਉੱਥੇ ਵੀ ਸਾਡਾ ਹੁਣ ਉੱਥੇ ਵੀ ਆਫਿਸ ਹੈ ਯੂਐਸ ਦੇ ਵਿੱਚ, ਅਸੀਂ ਆਪ ਐਮਬੈਸੀ ਨੂੰ ਫੇਸ ਕੀਤਾ। ਹੁਣ ਤੁਸੀਂ ਪੜ੍ਹੇ ਲਿਖੇ ਪ੍ਰੋਫੈਸਰ ਤੋਂ ਹੀ ਪੜ੍ਹਨਾ ਪਸੰਦ ਕਰੋਗੇ ਤਾਂ ਕਿ ਤੁਸੀਂ ਪਾਸ ਹੋ ਜਾਓ। ਇੱਕ ਬਹੁਤ ਹੀ ਕਾਬਿਲ ਡਾਕਟਰ ਹੋਊਗਾ ਜਿਹਨੇ MBBS ਦੀ ਤਿਆਰੀ ਕੀਤੀ ਹੈ, ਉਹੀ ਤੁਹਾਡਾ ਇਲਾਜ ਕਰ ਸਕਦਾ। ਹਰੇਕ ਕੋਲ ਜਾ ਕੇ ਫਾਈਲ ਨਾ ਦਿਖਾਓ। ਲੋਕੀ ਕੀ ਕਰਦੇ ਆ ਜੀ, USA ਦੇ ਨਾਮ ਤੋਂ ਪੈਸਾ ਲੈ ਲੈਂਦੇ ਆ, ਤੁਹਾਡਾ DS form ਭਰ ਦਿੰਦੇ ਆ ਔਰ ਤੁਹਾਨੂੰ ਚਾਰ ਕੁਐਸਚਨ ਸਿਖਾ ਕੇ ਕਹਿੰਦੇ ਜਾਓ ਜੀ ਹੁਣ ਐਮਬੈਸੀ ਨੂੰ ਫੇਸ ਕਰ ਲਓ। visa ਨਹੀਂ ਆਇਆ, ਤੁਹਾਡਾ ਫਾਲਟ ਕੱਢ ਦਿੰਦੇ ਆ। ਗੱਲ ਵੀ ਠੀਕ ਹੈ, ਕਿਉਂਕਿ ਐਮਬੈਸੀ ਨੂੰ ਤਾਂ ਤੁਸੀਂ ਫੇਸ ਕੀਤਾ, ਤੁਸੀਂ ਕੀ ਕਹੋਗੇ? ਸੋ ਪਹਿਲਾ ਸਟੈਪ ਬੱਚਿਆਂ ਦਾ ਇਹ ਹੈ, ਉਹਦੇ ਕੋਲ ਜਾਣ ਜਿਹਦੇ ਕੋਲ ਆਪ ਕੋਲ ਯੂਐਸ ਦਾ visa ਹੈਗਾ, ਜਿਹੜਾ ਆਪ ਐਮਬੈਸੀ ਨੂੰ ਫੇਸ ਕਰਕੇ visa ਲੈ ਕੇ ਗਿਆ ਹੈ। ਉਹ ਤੁਹਾਨੂੰ ਔਰ ਤੁਹਾਡੀ ਮੈਂਟੈਲਿਟੀ ਨੂੰ ਸਮਝ ਸਕਦਾ ਹੈ ਕਿ ਤੁਹਾਡੇ ਤੇ ਕੀ ਬੀਤ ਰਹੀ ਹੋਊਗੀ ਜਦ ਤੁਸੀਂ ਐਮਬੈਸੀ ਦੇ ਬਾਹਰ ਖੜੇ ਹੋ, ਤੁਹਾਡੇ ਤੇ ਕੀ ਬੀਤ ਰਹੀ ਹੈ। ਜਿਹੜਾ ਵੀ ਬੱਚਾ ਯੂਐਸ ਐਮਬੈਸੀ ਨੂੰ ਫੇਸ ਕਰਦਾ ਹੈ ਨਾ ਜੀ, ਉਹਨੂੰ ਜਿਸ ਦਿਨ ਪਤਾ ਲੱਗਦਾ ਨਾ ਮੇਰਾ ਇੰਟਰਵਿਊ ਆ, ਉਸ ਟਾਈਮ ਤੋਂ ਘੁੰਮਣ ਸਾਹਿਬ ਉਹਦੇ ਦਿਲ 'ਚ ਤੱਕ ਤੱਕ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਕਲੀਅਰ ਨਹੀਂ ਹੋਇਆ ਫਿਰ ਮੇਰੇ ਪੈਸੇ, ਮੇਰੀ ਐਮਬੈਸੀ ਫੀਸ ਗਈ, ਮੇਰੀ ਸਰਵਿਸ ਫੀ ਗਈ, ਮੇਰੇ ਫੰਡਸ ਦਿਖਾਏ ਸੀਗੇ, ਮੈਂ ਕੀ ਕੁਛ ਨਹੀਂ ਕੀਤਾ। ਉਹ ਇਸ ਡਰ ਦੇ ਨਾਲ ਵੀ ਪੇਰੈਂਟਸ ਕੀ ਕਹਿਣਗੇ, ਮਾਤਾ ਪਿਤਾ ਕਹਿਣਗੇ ਤੇਰੀ ਗਲਤੀ ਹੈ। ਸੋ ਪਹਿਲੀ ਗੱਲ ਪੇਰੈਂਟਸ ਨੂੰ ਥੋੜਾ ਜਿਹਾ ਮੋਟੀਵੇਟ ਕਰਨਾ ਚਾਹੀਦਾ ਬੱਚੇ ਨੂੰ।
ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਬਿਨਾਂ ਡਰੇ ਜਦੋਂ ਤੁਹਾਡੀ ਇੰਟਰਵਿਊ ਦੀ ਡੇਟ ਆ ਗਈ ਤਾਂ ਪੂਰੇ ਕੌਨਫੀਡੈਂਸ ਦੇ ਨਾਲ ਜਾਓ, ਜੋ ਵੀ ਪੁੱਛਦੇ ਆ ਤੁਹਾਡੇ ਬਾਰੇ ਪੁੱਛਣਾ, ਤੁਸੀਂ ਜਵਾਬ ਦੇ ਦੇਣਾ। ਇੱਕ ਹੋਰ ਸਰ ਮਿੱਥ ਬਣੀ ਹੈ ਪਿਛਲੇ ਦਿਨੀ ਦੇ ਵਿੱਚ, ਇੱਕ ਕੁਛ ਥਾਵਾਂ ਤੇ ਨਿਊਜ਼ ਵੀ ਫਲੈਸ਼ ਹੋਈ ਹੈ ਕਿ ਜਿਹੜਾ ਪੰਜਾਬ ਦਾ ਪਾਸਪੋਰਟ ਆ, ਜਿਹੜੀ ਵੈਸੇ ਤਾਂ ਆਪਾਂ ਗੱਲ ਕਰੀਏ ਜੁਲਾਈ ਦੀ ਤਾਂ ਤਕਰੀਬਨ 85 ਸਕਸੈਸ ਰੇਟ ਸੀਗਾ, 85% ਆਪਣੇ visa ਸਕਸੈਸ ਰੇਟ ਸੀ US embassy ਦਾ, ਪਰ ਉਹ ਕਹਿੰਦੇ ਵੀ ਜਿਹੜਾ ਪੰਜਾਬ ਦਾ ਪਾਸਪੋਰਟ ਆ ਉੱਤੇ ਵੀਜ਼ੇ ਘੱਟ ਮਿਲ ਰਹੇ ਆ।
ਸਾਡੇ ਕੋਲ ਤਾਂ ਸਾਰੇ ਪੰਜਾਬੀ ਲੈ ਕੇ ਗਏ ਆ। ਆ ਜਾਓ ਸਾਡੇ ਮੇਰੇ ਸੋਸ਼ਲ ਮੀਡੀਆ ਤੇ ਜਾ ਕੇ ਦੇਖੋ, ਉਹ ਬੱਚੇ ਦੇਖੋ। ਹੁਣ ਨੈਕਸਟ ਟਾਈਮ ਜਿੱਦਾਂ ਹੀ ਮੈਂ ਯੂਐਸ ਜਾਊਂਗਾ, ਪੰਜਾਬੀ ਦਿਖਾ ਦਾਂਗਾ।
ਹਾਂ, ਨਹੀਂ ਕਹਿੰਦੇ ਸਾਊਥ ਵਾਲਿਆਂ ਨੂੰ ਥੋੜਾ ਜ਼ਿਆਦਾ ਪ੍ਰੈਫਰੈਂਸ ਦੇ ਰਹੇ, ਹਾਂ,
ਹੁਣ ਜਿਹੜੇ ਕੌਨਫੀਡੈਂਟ ਨੇ, they can speak English fluently, ਉਹ ਬੜੇ ਆਰਾਮ ਨਾਲ ਇੰਗਲਿਸ਼ ਬੋਲਦੇ ਆ, ਉਹਨਾਂ ਨੂੰ ਟੈਨਸ਼ਨ ਨਹੀਂ, ਡਰ ਨਹੀਂ। ਇੱਕ ਉਹਨਾਂ ਦੇ ਪੇਰੈਂਟਸ ਨਹੀਂ ਕਹਿ ਰਹੇ ਤੁਹਾਡਾ visa ਨਹੀਂ ਆਇਆ ਤਾਂ ਆਪਾਂ ਐਂ ਕਰ ਦੂੰਗੇ, ਉਹ ਕਰ ਦੂੰਗੇ। ਬੱਚੇ ਆਪਣੇ ਪੇਰੈਂਟਸ ਤੋਂ ਡਰਦੇ ਮਾਰੇ, ਪੈਸਾ ਲੱਗ ਗਿਆ ਵੀ ਮਾਂ-ਬਾਪ ਦਾ ਐਡਾ ਨਹੀਂ ਕਲੀਅਰ ਹੋਇਆ, ਇਸ ਕਰਕੇ USA ਤੋਂ ਡਰਦੇ ਨਹੀਂ। ਔਰ ਹੈਗਾ ਕੁਛ ਨਹੀਂ, this is a confidence ਦਾ ਤੁਹਾਡਾ ਇੱਕ ਪੇਪਰ ਹੈ ਕਿ ਤੁਸੀਂ ਕਿੰਨੇ ਕੌਨਫੀਡੈਂਟ ਹੋ ਆਪਣੀ ਪੜ੍ਹਾਈ ਨੂੰ ਲੈ ਕੇ, ਤੁਸੀਂ ਕਿੰਨੇ ਕੌਨਫੀਡੈਂਟ ਹੋ USA ਨੂੰ ਲੈ ਕੇ। ਜੇ ਮੈਂ ਕਹਿੰਦਾ ਇੰਟਰਵਿਊ ਪਹਿਲੀ ਵਾਰ 'ਚ ਰਹਿ ਗਿਆ, ਫਿਰ ਕੀ ਹੋ ਗਿਆ? ਦੂਜੀ ਵਾਰੀ ਦੇ ਦਿਓ, ਐਮਬੈਸੀ ਫੀਸ ਹੀ ਤਾਂ ਭਰਨੀ ਹੈ, ਸਰਵਿਸ ਤਾਂ ਤੁਹਾਡੀ ਵੈਲਿਡ ਹੈ। ਤੀਜੀ ਵਾਰੀ ਦੇ ਦਿਓ, ਇੱਕ ਵਾਰੀ ਐਮਬੈਸੀ ਚਲੇ ਗਏ, ਇੱਕ ਵਾਰੀ 'ਚ ਨਹੀਂ ਹੋਇਆ, ਦੂਜੀ ਵਾਰ ਜਾਓ, ਲੇਕਿਨ ਆਪਣੇ ਆਪ ਨੂੰ ਇੰਪਰੂਵ ਕਰਕੇ, ਅਪਡੇਟ ਕਰਕੇ। ਚੇਂਜਸ ਕੀ ਲੈ ਕੇ ਆਉਣੇ ਆ, ਉਹ ਅਸੀਂ ਤੁਹਾਨੂੰ ਦੱਸਾਂਗੇ, ਕਿਹੜੇ ਕਿਹੜੇ ਚੇਂਜਸ ਲੈ ਕੇ ਤੁਸੀਂ ਦੁਬਾਰਾ ਐਮਬੈਸੀ ਜਾ ਸਕਦੇ ਹੋ। ਮੈਂ ਕਹਿੰਦਾ ਇੱਕ ਅਸੀਂ ਡੈਮੋ ਡਰਿਲ ਚਲਾ ਲੈਂਦੇ ਆ। ਤੁਸੀਂ ਕੋਈ ਵੀ ਹੁਣ ਮੇਰੇ ਕੋਲ ਪੰਜ ਇੱਦਾਂ ਦੇ ਬੰਦੇ ਆ ਜਾਣ ਜਿਨ੍ਹਾਂ ਦੇ ਵੀਜ਼ਾਸ F1 category ਦੇ ਰਿਫਿਊਜ਼ਡ ਨੇ, F2 category refused ਹੈ, ਉਹ ਨਾ ਲਾਓ। ਜਿਹਦੇ F1 category, F2 ਹੁੰਦੀ ਸਪਾਊਸ, ਜੇ F1 category ਦੇ ਰਿਫਿਊਜ਼ਡ ਬੰਦੇ ਨੇ, ਉਹ ਸਾਡੇ ਕੋਲ ਆਉਣ ਤੇ ਉਹਨਾਂ ਦਾ ਪਹਿਲਾਂ ਅਸੀਂ ਰਿਫਿਊਜ਼ਡ ਵਾਲਾ ਲੈਟਰ ਤੁਹਾਡੇ ਚੈਨਲ ਤੇ ਦਿਖਾਵਾਂਗੇ, ਫਿਰ ਜਦੋਂ ਉਹਨਾਂ ਦਾ visa ਆ ਜਾਊਗਾ, ਫਿਰ ਦਿਖਾਵਾਂਗੇ ਕਿ ਸਾਡੇ 'ਚ ਕੀ ਚੇਂਜਸ ਹੈ। ਉਹ ਟ੍ਰਿਕਸ ਮੈਂ ਦੱਸ ਨਹੀਂ ਸਕਦਾ, ਬਟ ਉਹ ਜਿਹੜਾ ਸਾਡਾ ਸਟੂਡੈਂਟ ਹੁੰਦਾ ਉਹ ਸਮਝਦਾ ਕਿ ਅਸੀਂ ਸਪੈਸ਼ਲਾਈਜ਼ਡ ਨਿਊਯਾਰਕ ਤੋਂ ਤਿਆਰੀ ਕਿਵੇਂ ਕਰਾਉਂਦੇ ਹਾਂ, ਅਸੀਂ ਬੱਚੇ ਨੂੰ ਸਾਈਕੋਲੋਜੀਕਲੀ ਤਿਆਰ ਕਿਵੇਂ ਕਰਦੇ ਹਾਂ। ਇਹੀ ਇੱਕ ਸਾਡਾ ਗੁਣ ਹੈ ਜਿਹਦੇ ਕਰਕੇ ਬੱਚਾ ਐਮਬੈਸੀ ਜਾਂਦਾ ਔਰ ਜਾ ਕੇ ਡਨ ਕਰਿਆ
ਬਿਲਕੁਲ, ਜੇਕਰ ਤੁਸੀਂ USA study visa ਲੈਣਾ ਚਾਹੁੰਦੇ ਹੋ, ਸਕਰੀਨ ਤੇ ਨੰਬਰ ਫਲੈਸ਼ ਹੋ ਰਿਹਾ, ਇਸ ਤੇ ਤੁਸੀਂ ਕਾਲ ਕਰ ਸਕਦੇ ਹੋ। ਨਿਤਿਨ ਸ਼ਰਮਾ ਜੀ ਨੇ ਸਾਡੇ ਨਾਲ ਆਲਰੇਡੀ, ਇਹਨਾਂ ਦਾ USA office ਹੈ ਔਰ ਮੋਹਾਲੀ ਦੇ ਵਿੱਚ, ਜਿੱਥੇ ਆਪਾਂ ਕਹਿ ਦਈਏ ਏਅਰਪੋਰਟ ਰੋਡ ਸੈਕਟਰ 82 ਦੇ ਵਿੱਚ ਵੀ ਆਫਿਸ ਹੈ visa ਪ੍ਰੈਪ ਦੇ ਨਾਂ ਤੇ। ਉੱਥੇ ਪਹੁੰਚ ਕੇ, ਵਿਜ਼ਿਟ ਕਰਕੇ ਤੁਸੀਂ ਐਕਸਪਰਟ ਟੀਮ ਨੂੰ ਮਿਲ ਕੇ ਜਾਣਕਾਰੀ ਹਾਸਲ ਕਰ ਸਕਦੇ ਹੋ, USA ਦਾ visa ਦੇ ਮੁਕਾਮ ਤੱਕ ਪਹੁੰਚ ਸਕਦੇ ਹੋ। ਸਰ, ਤੁਸੀਂ USA ਰਹੇ ਹੋ ਹਨਾ, ਕਾਫੀ ਟਾਈਮ ਤੁਸੀਂ ਜਾਂਦੇ ਰਹੇ ਹੋ।
ਹੁੰਦਾ। ਰਹਿਣਾ ਮੈਂ ਕਰੰਟਲੀ ਵੀ ਮੇਰਾ ਐਡਰੈਸ ਜਿਹੜਾ ਨਿਊਯਾਰਕ ਦਾ।
ਹਾਂ ਬਿਲਕੁਲ, ਮੈਂ ਕਹਿੰਦਾ ਹਾਂ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਕਿ ਕਿਸ ਤਰ੍ਹਾਂ ਦਾ ਸਟੂਡੈਂਟ ਲਾਈਫ ਕਿਸ ਤਰ੍ਹਾਂ ਦੀ ਹੈ ਔਰ ਕਿਵੇਂ ਸਰਵਾਈਵ ਕਰਦਾ ਸਟੂਡੈਂਟ, ਯਾਨੀ ਕਿ ਸਟੂਡੈਂਟ ਸਟੱਡੀ ਤੋਂ ਬਾਅਦ ਦੀਆਂ ਕੀ ਆਪਸ਼ਨਸ ਹੈਗੀਆਂ ਉਹਨਾਂ ਕੋਲੇ?
ਦੇਖੋ, life is not easy for those ਜਿਨ੍ਹਾਂ ਦਾ ਉੱਥੇ ਕੋਈ ਨਹੀਂ ਹੈਗਾ। ਈਜ਼ੀ ਨਹੀਂ ਹੈ ਲਾਈਫ, ਪਰ ਜਿਹੜਾ ਵੀ ਬੱਚਾ ਸਾਡੇ ਥਰੂ ਜਾਂਦਾ ਹੈ, ਉੱਥੇ ਸਟੂਡੈਂਟ ਦੀ ਲਾਈਫ ਸਟਰਗਲ ਤਾਂ ਹੈਗੀ ਹੈ, ਪਰ ਹਰੇਕ ਬੱਚੇ ਨੂੰ ਵਿਜ਼ਨ ਦਿਖਦਾ ਹੈ ਕਿ ਮੈਂ ਕੰਮ ਕਰ ਰਿਹਾ, ਮੈਂ ਕਾਲਜ ਜਾ ਰਿਹਾ, ਮੇਰੀ ਲਾਈਨ ਕੀ ਹੋਊਗੀ। USA ਦੇ ਵਿੱਚ ਆ ਕੇ ਬੱਚੇ ਨੂੰ ਪਤਾ ਲੱਗਦਾ ਦੁਨੀਆ ਐਕਚੁਅਲ 'ਚ ਕਿੱਥੇ ਵਸਦੀ ਹੈ। ਜਦੋਂ 200 ਮੁਲਕਾਂ ਦਾ ਇਮੀਗ੍ਰੈਂਟ ਉਹਦੇ ਨਾਲ ਪੜ੍ਹ ਰਿਹਾ ਹੋਊਗਾ, ਯੂਰਪੀਅਨਸ ਤੁਹਾਡੇ ਨਾਲ ਬੈਠ ਕੇ ਪੜ੍ਹਾਈ ਕਰ ਰਹੇ ਹੋਣਗੇ, ਅਮਰੀਕਨਸ ਤੁਹਾਡੇ ਨਾਲ, ਮੈਕਸੀਕਨਸ ਤੁਹਾਡੇ ਨਾਲ, ਜੈਪਨੀਜ਼, ਚਾਈਨੀਜ਼, ਵਰਲਡ ਦਾ ਹਰ ਮੁਲਕ ਦਾ ਬੰਦਾ US ਆ ਕੇ ਬਸਣਾ ਚਾਹੁੰਦਾ, ਕਾਮਯਾਬ ਹੋਣਾ ਚਾਹੁੰਦਾ ਹੈ। ਉਹ ਧਰਤੀ ਹੈ ਜਿੱਥੇ ਬਿਜ਼ਨਸ ਕਰਨਾ ਈਜ਼ੀ ਹੈਗਾ, ਜਿੱਥੇ ਪੜ੍ਹਾਈ ਕਰਕੇ ਤੁਸੀਂ ਬਣੋਗੇ ਹੀ ਬਣੋਗੇ ਕੁਛ, ਪੜ੍ਹਾਈ ਛੱਡਣੀ ਨਹੀਂ ਹੈ, ਕੋਈ ਅਸਾਈਲਮ ਦੇ ਪੇਪਰ ਨਹੀਂ ਲਾਣੇ, ਕੋਈ ਹੋਰ ਪੇਪਰ ਨਹੀਂ ਲਾਣਾ। ਜੇ ਪੜ੍ਹਨ ਗਏ ਹੋ, ਪੜ੍ਹਾਈ ਕਰੋ ਔਰ ਦੇਖੋ ਉਹਦੇ ਰਿਜ਼ਲਟ ਔਰ ਬੈਨੀਫਿਟ ਕਿੰਨੇ ਮਿਲਣਗੇ। US ਦੀ ਐਜੂਕੇਸ਼ਨ ਵਰਲਡ ਦੀ ਨੰਬਰ 1 ਐਜੂਕੇਸ਼ਨ ਔਰ ਟੌਪ 100 ਯੂਨੀਵਰਸਿਟੀ US ਦੀ ਆਉਂਦੀਆਂ ਨੇ। ਕਿਉਂ ਆਉਂਦੀਆਂ ਨੇ? ਉਹਨਾਂ ਦੀ ਪੜ੍ਹਾਈ ਇਸ ਲਈ ਕਾਮਯਾਬ ਹੈ ਕਿ ਜਦੋਂ ਉਹ ਹੋਟਲ ਮੈਨੇਜਮੈਂਟ ਅਗਰ ਕਰਾਉਣਗੇ ਤੇ ਉਹ ਵਰਲਡ ਦੀ ਹਰ ਟਾਈਪ ਦੀ ਡਿਸ਼ ਤੁਹਾਨੂੰ ਸਿਖਾ ਦੇਣਗੇ ਕਿ ਟਰਕੀ ਦੇ ਵਿੱਚ ਕੀ ਬਣਦਾ ਹੈ, ਇੰਡੀਆ ਦੇ ਵਿੱਚ ਕੀ ਬਣਦਾ ਹੈ, ਚਾਈਨਾ ਦੇ ਵਿੱਚ ਕੀ ਬਣਦਾ, ਕਿਉਂਕਿ ਹਰ ਮੁਲਕ ਦਾ ਬੰਦਾ ਉੱਥੇ ਬੈਠਾ ਹੈ। ਸੋ ਉਹਨਾਂ ਦੇ ਹੋਟਲਸ, ਹੋਟਲ ਲਾਈਨ ਪੂਰੇ ਵਰਲਡ ਨੂੰ ਅਗਰ ਕਿਸੇ ਨੇ ਦਿੱਤੀ ਹੈ ਤੇ ਉਹਨਾਂ ਨੇ ਦਿੱਤੀ ਹੈ। ਜੇ ਤੁਸੀਂ ਕਿਸੇ ਆਰਮੀ ਸਕੂਲ 'ਚ ਐਡਮਿਸ਼ਨ ਲੈਂਦੇ ਹੋ, ਵਾਰ ਸਕੂਲ 'ਚ ਜਾਂਦੇ ਹੋ, ਤਾਂ US ਦੀ ਵਰਲਡ 'ਚ you know very well army techniques, weapon techniques ਕਿੰਨੀ ਸਟ੍ਰੇਟ ਫਾਰਵਰਡ, ਕਿੰਨੀ ਤਿਆਰ ਤੇਜ਼ ਨੇ। ਸੋ ਤੁਸੀਂ ਚੈੱਕ ਕਰੋ, ਪਾਕਿਸਤਾਨ ਦੇ ਜਿੰਨੇ ਜਨਰਲਸ ਨੇ ਨਾ, ਉਹਨਾਂ ਦੇ ਬੱਚੇ US 'ਚ ਪੜ੍ਹਦੇ ਨੇ, ਵਾਰ ਸਕੂਲ ਆਫ ਅਮਰੀਕਾ 'ਚ ਪੜ੍ਹ ਕੇ ਵਾਪਿਸ ਆ ਕੇ ਮਿਲਟਰੀ ਜੁਆਇਨ ਕਰਦੇ ਆ। ਸੋ ਹਰ ਕੰਟਰੀ ਦਾ ਜੋ ਇੱਕ ਰਸੂਖਦਾਰ ਬੰਦਾ ਆ, ਹਰ ਮੁਲਕ ਦਾ, ਮੈਂ ਇੰਡੀਆ ਦੀ ਗੱਲ ਨਹੀਂ ਕਰਦਾ, USA ਪੜ੍ਹਨ ਜਾਂਦਾ ਹੈ, ਕਿਉਂਕਿ ਉਹਨਾਂ ਦੀ ਯੂਨੀਵਰਸਿਟੀਜ਼ ਵੀ ਟੌਪ ਤੇ ਨੇ, ਹਾਰਵਰਡ ਤੋਂ ਲੈ ਕੇ ਜਿੰਨੀ ਮਰਜ਼ੀ। ਲਾਅ ਦੇ ਵਿੱਚ ਦੇਖ ਲਓ, ਲਾਅ ਦੇ ਵਿੱਚ ਟੌਪ ਦੀ ਯੂਨੀਵਰਸਿਟੀਜ਼ ਕਿਹੜੀ ਆ ਰਹੀ ਹੈ? ਇਹਨਾਂ ਦੀ ਆ ਰਹੀਆਂ। ਸਾਇੰਸ ਦੇ ਵਿੱਚ ਦੇਖ ਲਓ, ਫੂਡ ਚੇਨਸ 'ਚ ਦੇਖ ਲਓ, ਕਾਸਮੈਟਿਕਸ 'ਚ ਦੇਖ ਲਓ, ਡਰਮਾਟੋਲੋਜਿਸਟ 'ਚ ਦੇਖ ਲਓ, ਜਿਹਨੂੰ ਡਾਕਟਰੀ ਅਸੀਂ ਕਹਿੰਦੇ ਆ, ਡਾਕਟਰਸ ਵਰਲਡ ਦੇ ਫਾਈਨੈਸਟ ਕਿੱਥੋਂ ਆ ਰਹੇ ਆ? ਉੱਥੋਂ ਆ ਰਹੇ। ਸਾਇੰਟਿਸਟ ਉੱਥੋਂ ਆ ਰਹੇ ਆ, ਇੰਜੀਨੀਅਰਸ ਉੱਥੋਂ ਆ ਰਹੇ ਆ। ਜੇ ਪੂਰੇ ਵਰਲਡ 'ਚ ਕਿਤੇ ਵੀ ਵਧੀਆ ਬੰਦਾ ਹੈਗਾ IT ਦਾ, ਕਿਸੇ ਚੀਜ਼ ਦਾ, ਉਹ ਆਪਦੇ ਮੁਲਕ 'ਚ ਬੁਲਾ ਲੈਂਦੇ, ਇੰਪੋਰਟ ਕਰਾ ਲੈਂਦੇ ਆ ਵੀ ਤੁਸੀਂ ਸਾਡੇ ਮੁਲਕ ਦੇ ਵਿੱਚ ਆਓ। ਸੋ ਕਿਉਂ ਨਹੀਂ ਉਹਨਾਂ ਦਾ ਐਜੂਕੇਸ਼ਨ ਸਿਸਟਮ ਫਾਈਨ ਹੋਊਗਾ? ਹੁਣ ਤੁਹਾਡਾ ਸਵਾਲ ਸੀਗਾ ਘੁੰਮਣ ਸਾਹਿਬ ਕਿ ਬੱਚਿਆਂ ਦੀ ਲਾਈਫ ਕੀ ਹੈ। ਲਾਈਫ ਕਿਤੇ ਵੀ ਈਜ਼ੀ ਨਹੀਂ ਹੁੰਦੀ, ਲੇਕਿਨ ਅਸੀਂ ਬੱਚੇ ਨੂੰ ਪੋਸਟ ਲੈਂਡਿੰਗ ਫੈਸਿਲਿਟੀਜ਼ ਦਿੰਦੇ ਹਾਂ, ਘਰ ਲੱਭਣ 'ਚ ਅਸੀਂ ਹੈਲਪ ਕਰਦੇ ਹਾਂ, ਕੰਮ ਲਵਾਉਣ 'ਚ ਅਸੀਂ ਹੈਲਪ ਕਰਦੇ ਹਾਂ, ਬੱਚੇ ਦੇ ਓਰੀਐਂਟੇਸ਼ਨ ਤੋਂ ਲੈ ਕੇ ਸਿਟੀ ਟੂਰ ਤੱਕ, ਸੈਟਲਮੈਂਟ ਕਿਹੜੀ ਕਿਹੜੀ ਸਟੇਟ। ਮੇਰਾ ਤੁਸੀਂ ਲਾਸਟ 6 ਮਹੀਨੇ ਦਾ ਰਿਕਾਰਡ ਦੇਖੋਗੇ ਘੁੰਮਣ ਸਾਹਿਬ, ਮੈਂ ਪੂਰੇ ਅਮਰੀਕਾ ਦੀ ਈਸਟਰਨ ਤੋਂ ਲੈ ਕੇ ਸਾਊਦਰਨ ਤੱਕ ਸਾਰੀ ਸਟੇਟਸ ਨੂੰ ਕਵਰ ਕੀਤਾ। ਈਸਟ ਜ਼ੋਨ ਤੋਂ ਸਟਾਰਟ ਕੀਤਾ ਸੀਗਾ, ਕਨੈਕਟੀਕਟ ਹੁੰਦੇ ਹੋਏ, ਨਿਊਯਾਰਕ ਹੁੰਦੇ ਹੋਏ, ਮੈਸਾਚੂਸੈਟਸ ਵਾਲੀ ਸਾਈਡ, ਫਲੋਰੀਡਾ, ਵਰਜੀਨੀਆ, ਮਿਆਮੀ, ਇਹ ਪੂਰੀ ਬੈਲਟ ਨੂੰ ਕਵਰ ਕੀਤਾ। ਈਸਟ ਤੋਂ ਡਾਊਨ ਸਟੇਟ ਗਏ। ਹਰ ਸਟੇਟ ਨੂੰ ਮੇਰਾ ਇਹ ਰਹਿੰਦਾ ਵੀ ਇਸ ਸਟੇਟ ਦੇ ਵਿੱਚ ਕੁਝ ਖਾਸ ਗੱਲ ਕੀ ਹੈ। ਕਈ ਹੋਰ ਸਟੇਟਸ ਨੇ ਜੋ ਮੈਂ ਹੁਣ ਜਾ ਕੇ ਕਵਰ ਅਪ ਕਰਾਂਗਾ। ਕੈਲੀਫੋਰਨੀਆ ਅਸੀਂ ਦੱਸ ਚੁੱਕੇ ਹਾਂ, ਪੰਜਾਬੀਆਂ ਦਾ ਗੜ੍ਹ ਬਣਿਆ ਹੋਇਆ। ਲੇਕਿਨ ਮੈਂ ਇਹ ਕਹਿਣਾ ਵੀ ਤੁਸੀਂ ਇੱਕੋ ਥਾਂ ਤੇ ਨਾ ਜਾਈ ਜਾਓ, ਬਹੁਤ ਓਪਰਚੁਨਿਟੀਜ਼। 50 ਸਟੇਟਾਂ ਨਹੀਂ ਹੈ ਅਮਰੀਕਾ 'ਚ, 52 53 ਨੇ। ਉਹ 52 ਮੁਲਕ ਸਮਝੋ, ਅਲੱਗ-ਅਲੱਗ ਉੱਥੇ ਗਵਰਨੈਂਸ ਚੱਲਦੀ ਹੈ, ਅਲੱਗ-ਅਲੱਗ ਸਿਸਟਮ ਹੈ। ਕਿਸੇ ਸਟੇਟ 'ਚ ਖਰਚਾ ਹੀ ਬਹੁਤ ਘੱਟ ਹੈ, ਕਿਸੇ 'ਚ ਬਹੁਤ ਜ਼ਿਆਦਾ ਐਕਸਪੈਂਸਿਵ ਹੈ। ਤੁਸੀਂ ਕਿੱਥੇ ਜਾ ਕੇ ਆਪਣੀ ਲਾਈਫ ਬਣਾ ਸਕਦੇ ਹੋ, ਇਹਦੇ ਜਵਾਬ ਤੁਹਾਨੂੰ visa ਪ੍ਰੈਪ ਦਊ।
ਬਿਲਕੁਲ, ਕਿਸੇ ਮੁਲਕ ਦੇ ਵਿੱਚ ਜਾਂਦੇ ਹੋ ਤੁਸੀਂ ਤਾਂ ਲੋਕੇਸ਼ਨ ਜਿਹੜੀ ਹੈ ਚੂਜ਼ ਕਰਨਾ ਬਹੁਤ ਵੱਡੀ ਗੱਲ ਹੈ। ਲੋਕੇਸ਼ਨ ਔਰ ਕੋਰਸ ਦੋਨਾਂ ਚੀਜ਼ਾਂ ਤੇ ਕੰਮ ਕਰਨ ਦੀ ਲੋੜ ਹੈ ਸਟੂਡੈਂਟ ਨੂੰ, ਪਰ ਸਟੂਡੈਂਟ ਸਹੀ ਤਰੀਕਾ ਅਪਣਾ ਕੇ ਜਿਹੜਾ ਹੈ USA ਜਾ ਸਕਦਾ। ਸਰ, USA ਦੇ ਵਿੱਚ ਫੰਡਿੰਗ ਕਿਸ ਤਰ੍ਹਾਂ ਦੀ ਚਾਹੀਦੀ ਹੈ, ਕਿਸ ਤਰ੍ਹਾਂ ਦੀਆਂ ਪ੍ਰੋਫਾਈਲ ਹੋਣੀ ਚਾਹੀਦੀ ਹੈ, ਔਰ ਨਾਲ ਦੀ ਨਾਲ ਇੱਕ ਰਿਫਿਊਜ਼ਲ ਵਾਲੇ ਕੀ ਦੁਬਾਰੇ ਅਪਲਾਈ ਕਰ ਸਕਦੇ, ਜੇ ਕਰ ਸਕਦੇ ਕਿੰਨਾ ਟਾਈਮ ਹੁੰਦਾ ਉਹਨਾਂ ਕੋਲੇ?
ਰਿਫਿਊਜ਼ਲ ਵਾਲਾ ਬਿਲਕੁਲ ਉਹ ਹਰ ਬੰਦਾ ਦੁਬਾਰਾ ਅਪਲਾਈ ਕਰ ਸਕਦਾ ਹੈ ਜਿਹਨੂੰ ਸਵੋਪ ਨਹੀਂ ਮਿਲਿਆ ਹੁੰਦਾ, SWOP ਜਿਹਨੂੰ ਕਹਿੰਦੇ ਆ, ਕਿ ਉਹਨਾਂ ਨੇ ਬਲੈਕ ਲਿਸਟ ਨਹੀਂ ਕੀਤਾ ਤੁਹਾਨੂੰ, ਅੰਡਰ ਤੁਹਾਡੇ ਫੇਕ ਡਾਕੂਮੈਂਟਸ ਦੇ ਅੰਡਰ ਤੁਹਾਨੂੰ ਬਲੌਕ ਨਹੀਂ ਕੀਤਾ ਜਾਂ ਤੁਹਾਨੂੰ ਕਿਹਾ ਵੀ ਹੁਣ ਤੁਹਾਡੇ visa ਕੈਂਸਲ ਕੀਤਾ ਗਿਆ, ਤੁਹਾਡੇ ਤੇ SWOP ਲਾਇਆ ਗਿਆ। ਉਹੀ ਬੱਚੇ ਜਿਹਦਾ ਰਿਫਿਊਜ਼ ਹੋਇਆ, ਉਹ ਤੁਹਾਨੂੰ ਕੀ ਕਹਿੰਦੇ ਆ? ਧਿਆਨ ਨਾਲ ਸੁਣੋ। ਜਦੋਂ ਤੁਸੀਂ ਐਮਬੈਸੀ 'ਚ ਰਿਫਿਊਜ਼ ਹੋ ਕੇ ਆਏ ਹੋ, ਇਹਨੂੰ ਰਿਫਿਊਜ਼ ਨਹੀਂ ਕਹਿੰਦੇ, ਇਹਨੂੰ ਕਹਿੰਦੇ ਠੀਕ ਅਸੀਂ ਗਏ ਸੀਗੇ, ਕਮਿਊਨੀਕੇਸ਼ਨ 'ਚ ਪ੍ਰੋਬਲਮ ਰਹਿ ਗਈ ਤੇ ਉਹ ਸਾਨੂੰ ਸਮਝ ਨਹੀਂ ਪਾਏ, ਅਸੀਂ ਸਮਝਾ ਨਹੀਂ ਪਾਏ ਤੇ visa ਰਿਫਿਊਜ਼ ਹੋ ਗਿਆ। ਉਹ ਤੁਹਾਨੂੰ ਕਹਿੰਦੇ ਆ better luck next time, apply next time. ਤੁਹਾਨੂੰ ਆਪ ਕਹਿੰਦੀ ਹੈ ਨਾ US embassy. ਤੇ ਜਦੋਂ ਉਹ ਕਹਿ ਰਹੇ ਆ ਅਪਲਾਈ ਨੈਕਸਟ ਟਾਈਮ, ਤੇ ਪਹੁੰਚ ਜਾਓ, ਪਰ ਫੁੱਲ ਤਿਆਰੀ ਨਾਲ। ਕੀ ਗਲਤੀ ਸੀ, ਕੀ ਕਮੀਆਂ ਰਹਿ ਗਈਆਂ, DS 'ਚ ਕਮੀਆਂ ਸੀਗੀਆਂ, ਤੁਹਾਡੇ ਬੋਲਣ 'ਚ ਕਮੀ ਸੀਗੀ, ਕਾਲਜ ਚੂਜ਼ ਕਰਨ 'ਚ ਸੀਗੀ, ਸਟੇਟ ਚੂਜ਼ ਕਰਨ 'ਚ ਸੀਗੀ, ਜਾਂ ਕੋਈ ਵੀ ਤੁਹਾਨੂੰ ਇਹ ਗੱਲਾਂ ਦੇ ਆਨਸਰ ਅਗਰ ਤੁਹਾਡੇ ਕੋਲ ਹੈਗੇ ਆ, ਤੁਹਾਨੂੰ ਮਿਲ ਗਏ, ਫਿਰ ਸਾਡੇ ਕੋਲ ਆਉਣ ਦੀ ਲੋੜ ਨਹੀਂ। ਜੇ ਨਹੀਂ ਮਿਲੇ, ਫਿਰ ਸਾਨੂੰ ਅਪਰੋਚ ਕਰੋ, ਅਸੀਂ ਤੁਹਾਨੂੰ ਦੱਸਾਂਗੇ ਗਲਤੀਆਂ ਕਿੱਥੇ ਰਹੀਆਂ, ਕਵਰ ਅਪ ਕਿਵੇਂ ਕਰੋਗੇ।
ਬਿਲਕੁਲ, ਜੇਕਰ ਤੁਸੀਂ USA ਜਾਣਾ, ਜਿਵੇਂ ਭਾਜੀ ਗੱਲ ਕਰ ਰਹੇ ਆ, ਪਹਿਲਾਂ ਆਪਣੀਆਂ ਕਮੀਆਂ ਕੱਢੋ, ਕਿੱਥੇ ਕਮੀ ਰਹਿ ਗਈ। ਰਿਫਿਊਜ਼ਲ ਵਾਲੇ ਨੇ ਦੁਬਾਰੇ ਅਪਲਾਈ ਕਰ ਸਕਦੇ ਆ। ਕੋਰਸ ਸਿਲੈਕਸ਼ਨ ਨੂੰ ਲੈ ਕੇ ਜਾਂ ਤੁਸੀਂ ਸਟੇਟ, ਜਿਵੇਂ ਭਾਈ ਨੇ ਕਿਹਾ ਕਿ ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਟੇਟਸ ਹੈਗੀਆਂ ਜਿੱਥੇ ਜਿਹੜਾ ਖਰਚਾ ਬਹੁਤ ਘੱਟ ਹੈ ਰਹਿਣ ਦਾ।
ਪਰ ਅਪਲਾਈ ਨਹੀਂ ਕਰਨਾ ਚਾਹੀਦਾ ਘੁੰਮਣ ਸਾਹਿਬ।
ਹੂੰ
ਮੈਂ ਕਹਾਂ ਕਿ ਤੁਸੀਂ ਇੱਕ ਸਸਤੀ ਸਟੇਟਸ ਨੂੰ ਦੇਖ ਕੇ 90% ਗਲਤੀ ਇਹ ਹੋ ਰਹੀ ਹੈ।
ਹੂੰ ਹੂੰ
ਏਜੰਟ ਚੱਕ ਕੇ I-20 ਫੜਾਈ ਜਾ ਰਹੇ ਆ, ਕਈਆਂ ਦੀ ਤਾਂ ਆ ਨਹੀਂ ਰਹੀ, ਔਰ ਜਿਨ੍ਹਾਂ ਦੀ ਫੜਾ ਰਹੇ ਆ ਉਹ ਸਟੇਟਸ ਥੋੜੀ ਵੀਕਰ ਸਟੇਟਸ ਨੇ, ਔਰ ਇੰਨੀ ਵੀਕਰ ਸਟੇਟਸ ਔਰ ਵੀਕਰ ਯੂਨੀਵਰਸਿਟੀਜ਼ ਨੇ ਜਿੱਥੇ ਫੰਡਿੰਗ ਘੱਟ ਚਾਹੀਦੀ ਹੈ। ਸੋ US government ਸਮਝ ਜਾਂਦੀ ਹੈ ਵੀ ਬੱਚਾ ਜਾਂ ਤਾਂ ਸਕਾਲਰਸ਼ਿਪ ਲਵੇ ਔਰ ਆਪਣੇ ਮੈਰਿਟ ਸਕੋਰ ਤੇ ਲਵੇ। ਜੇ ਉਹ ਫੀ ਲੈਸ ਦੇ ਚੱਕਰ 'ਚ ਪੈ ਗਿਆ ਯੂਨੀਵਰਸਿਟੀ ਔਰ ਜਿੱਥੇ ਐਕਸਪੈਂਸਿਵ ਲਾਈਫ ਦੀ ਜਿਹੜੇ ਐਕਸਪੈਂਸਿਵ ਨਹੀਂ ਹੈਗੀ ਹੈ, ਸਸਤੀ ਹੈਗੀ ਹੈ, ਤੇ ਉਹ visa ਰਿਫਿਊਜ਼ਲ ਦੇ ਚਾਂਸਸ ਬਹੁਤ ਜ਼ਿਆਦਾ ਨੇ ਉੱਥੇ। ਜੇ ਬੱਚਾ ਆਪਣੇ ਆਪ ਨੂੰ ਕੈਰੀ ਨਾ ਕਰ ਪਾਏ, ਵਧੀਆ ਤਰੀਕੇ ਨਾਲ ਹੋਲਡ ਨਾ ਕਰ ਪਾਏ ਐਮਬੈਸੀ ਦੇ ਅੰਦਰ, ਤੇ ਸਭ ਤੋਂ ਵੱਡਾ ਰਿਫਿਊਜ਼ਲ ਦਾ ਕਾਰਨ ਉਹਦਾ ਕਾਲਜ, ਉਹਦੀ ਯੂਨੀਵਰਸਿਟੀ ਬਣ ਜਾਂਦੀ ਹੈ।
visa ਪ੍ਰੈਪ ਤੁਹਾਨੂੰ ਬਹੁਤ ਸਾਰੀਆਂ ਆਪਸ਼ਨ ਦਊਗਾ ਜੇਕਰ ਤੁਸੀਂ USA ਜਾਣਾ ਚਾਹੁੰਦੇ ਹੋ। ਬਹੁਤ ਹੀ ਲੰਬੇ ਸਮੇਂ ਤੋਂ US ਦੇ ਵਿੱਚ ਹੀ ਡੀਲ ਕਰਦਾ ਹੈ visa ਪ੍ਰੈਪ। ਹੋਰ ਵੀ ਕਿਸੇ ਮੁਲਕ ਜਾਣਾ ਤੁਸੀਂ ਪੁੱਛ ਸਕਦੇ ਹੋ, ਪਰ ਆਪਾਂ ਜਿਹੜੇ ਸ਼ੋਅ ਕਰਦੇ ਹਾਂ ਲਗਾਤਾਰ ਰੈਗੂਲਰ ਕਰ ਰਹੇ ਹਾਂ ਪਿਛਲੇ 1-1.5 ਮਹੀਨੇ ਤੋਂ, ਤਾਂ ਅਸੀਂ US ਦੀ ਹੀ ਗੱਲ ਕਰਦੇ ਹਾਂ। ਬਹੁਤ ਸਾਰੀਆਂ ਤੁਹਾਨੂੰ ਉਸਦੇ ਕੰਟਰੀ ਦੇ ਵਿੱਚ ਹੀ ਕਿੰਨੀਆਂ ਆਪਸ਼ਨ ਮਿਲ ਜਾਣੀਆਂ, ਕਾਲਜ ਕਿਹੜੇ ਜਾਣਾ ਹੈ ਤੁਸੀਂ, ਯੂਨੀਵਰਸਿਟੀ ਕਿਹੜੀ ਜਾਣਾ। ਕਈ ਵਾਰੀ ਕਿਸੇ ਦਾ ਪ੍ਰੈਫਰੈਂਸ ਹੁੰਦੀ ਹੈ ਕਿ ਇੱਥੇ ਮੇਰਾ ਰਿਸ਼ਤੇਦਾਰ ਹੈ, ਮੈਂ ਉੱਥੇ ਜਾਣਾ, ਤਾਂ ਇਸ ਤਰ੍ਹਾਂ ਦੀਆਂ ਵੀ ਤੁਹਾਨੂੰ ਮਿਲ ਸਕਦੀਆਂ। ਸਰ ਆਪਾਂ ਹਾਂ, ਹਾਂਜੀ ਹਾਂਜੀ
ਮੈਂ ਤੁਹਾਨੂੰ ਇੱਕ ਫਰੈਂਕਲੀ ਮੈਂ ਇੱਕ ਕੁਐਸਚਨ ਪੁੱਛ ਸਕਦਾ ਘੁੰਮਣ ਸਾਹਿਬ? ਮੇਰਾ ਇਹ ਹੈ ਵੀ ਚਲੋ ਤੁਸੀਂ ਨਾਮ ਨਾ ਲਿਓ, ਪਰ ਤੁਹਾਡੇ ਨਾਲ ਜਿੰਨੇ ਵੀ ਲੋਕੀ ਸ਼ੋਅ ਕਰ ਰਹੇ ਆ, ਉਹਨਾਂ ਚੋਂ ਕਿੰਨੇ ਬੰਦੇ US ਗਏ ਆ ਔਰ ਕਿੰਨੇ ਬੰਦੇ US ਜਾ ਕੇ ਬੱਚਿਆਂ ਨੂੰ ਸੈਟਲ ਕਰ ਰਹੇ ਆ, ਕਿੰਨੇ ਬੰਦੇ ਉੱਥੇ ਰਹਿੰਦੇ ਆ?
ਹਾਂ ਹੂੰ ਹੂੰ
ਨਾਮ ਨਾ ਲਿਓ, ਕੋਈ ਹੈਗਾ ਤੁਹਾਨੂੰ ਵੀ ਨਹੀਂ ਮਿਲਿਆ ਹੋਣਾ,
ਬਿਲਕੁਲ, ਹਾਂ ਹਾਂ, ਨਹੀਂ ਕੁਛ ਹੈਗੇ ਕੰਸਲਟੈਂਟ ਜਿਹੜੇ ਜਾਂਦੇ ਆਉਂਦੇ ਰਹਿੰਦੇ ਆ ਤੇ ਹਾਂ ਹਾਂ, ਨਹੀਂ USA ਵੀ ਚਲੋ ਜਾਂਦੇ ਆ, ਪਰ ਨਿਤਿਨ ਭਾਜੀ ਆਲਰੇਡੀ ਉੱਥੋਂ ਦੇ ਰਹਿਣ ਵਾਲੇ ਆ, ਵੀ ਭਾਈ ਦਾ ਕਾਰਡ ਵੀ ਆਪਾਂ ਦਿਖਾ ਸਕਦੇ ਆ।
ਲੇਕਿਨ US ਨਹੀਂ ਜਾਂਦੇ ਹੁੰਦੇ ਹੋਣੇ, ਕਿਤੇ ਹੋਰ ਗਏ ਹੋਣੇ ਆ। ਮੇਰੀ ਆਈਡੀਜ਼ ਵੀ US ਦੀ ਨੇ, ਬਟ ਸਾਡਾ ਮੇਨ ਪ੍ਰੋਫੈਸ਼ਨ ਇਹ ਹੈ ਕਿ ਬੱਚਿਆਂ ਨੂੰ ਕਰੀਅਰ ਸ਼ੇਪ ਕਰਕੇ।
ਹਾਂ, ਤੇ
ਇਹ ਤੋਂ ਇਲਾਵਾ ਵੀ US ਦਾ visa ਜਦੋਂ ਤੁਹਾਨੂੰ ਆ ਜਾਂਦਾ ਤਾਂ ਸਮਝੋ canada ਦਾ visa ਤੁਹਾਨੂੰ ਗਿਫਟ 'ਚ ਮਿਲਦਾ। ਤੇ ਜੇ canada ਦਾ visa ਗਿਫਟ 'ਚ ਮਿਲ ਰਿਹਾ, it means ਪੂਰਾ ਯੂਰਪ ਤੁਹਾਡੇ ਕੋਲ ਆ ਗਿਆ, ਪੂਰਾ ਯੂਰਪ ਤੁਹਾਡੇ ਕੋਲ ਆ ਗਿਆ। US ਦਾ visa ਆ ਗਿਆ, ਇਹਦਾ ਮਤਲਬ australia ਤੋਂ ਲੈ ਕੇ ਯੂਰਪ ਤੋਂ ਲੈ ਕੇ ਹਰ ਮੁਲਕ ਦਾ visa ਤੁਹਾਡੀ ਜੇਬ 'ਚ ਹੈ। ਤੁਸੀਂ ਕਿਤੇ ਵੀ ਜਾ ਸਕਦੇ ਹੋ, ਜਾ ਕੇ ਚੈੱਕ ਕਰੋ ਲਾਈਫ ਈਜ਼ੀ ਕਿੱਥੇ ਆ। ਇਹ ਇਕੱਲੇ US ਦਾ visa ਨਹੀਂ ਹੈ। ਜੇ ਤੁਸੀਂ ਇੰਗਲੈਂਡ ਜਾਂਦੇ ਹੋ, ਇੰਗਲੈਂਡ ਦਾ ਹੀ visa ਮਿਲਣਾ, US ਨਹੀਂ ਐਂਟਰ ਕਰ ਸਕਦੇ, canada ਨਹੀਂ ਜਾ ਸਕਦੇ, ਬਟ US the visa ਇੱਕ ਵਾਰੀ ਤੁਹਾਨੂੰ ਮਿਲ ਗਿਆ, ਤੁਹਾਡੇ 97% ਚਾਂਸ ਹੋ ਜਾਂਦੇ ਤੁਸੀਂ ਵਰਲਡ 'ਚ ਕਿਤੇ ਵੀ ਜਾਓ, ਤੁਹਾਨੂੰ ਕੋਈ ਰੋਕ ਟੋਕ ਨਹੀਂ ਹੈਗੀ ਔਰ ਤੁਸੀਂ ਉੱਥੇ ਦੇ ਲਾਅ ਅਬਾਈਡਿੰਗ ਸਿਟੀਜ਼ਨ ਹੋ। ਹੁਣ
ਬਿਲਕੁਲ ਭਾਜੀ, ਆਪਾਂ ਇਹ ਗੱਲ ਕਰ ਰਹੇ ਹਾਂ ਸਟੱਡੀ ਦੀ, ਹਨਾ, ਜਾਂ ਆਪਾਂ ਟੂਰਿਸਟ ਦੀ ਗੱਲ ਕਰਦੇ ਹਾਂ ਜਾਂ ਡੌਂਕੀ ਲਾ ਕੇ ਹੋਰ ਕੀ ਕੀ ਆਪਸ਼ਨਸ ਹੈਗੀਆਂ। ਕੋਈ USA ਜਾਣਾ ਚਾਹੁੰਦਾ ਜਿਹਦੀ ਸਟੱਡੀ 'ਚ ਲੰਬਾ ਗੈਪ ਹੈ, ਕੋਈ ਫੈਮਿਲੀ ਨਾਲ ਜਾਣਾ ਕਿਸੇ ਨੇ, ਉਹ ਕੋਈ ਕੀ ਕੀ ਆਪਸ਼ਨ ਹੈ ਉਹਨਾਂ ਦੇ ਲਈ?
ਦੇਖੋ, ਸਾਡੇ ਪੰਜਾਬੀ ਔਰ ਨਾਰਥ ਇੰਡੀਆ ਦੇ ਬੱਚੇ, ਹਰਿਆਣਾ, ਪੰਜਾਬ ਜਿੰਨੇ ਵੀ ਹੈਗੇ, ਮੈਂ ਇਹਨਾਂ ਨੂੰ ਇੱਕ ਟੈਲੈਂਟਡ ਬੱਚਾ ਹੀ ਮੰਨਦਾ। ਸਾਰੇ ਕਲਾਕਾਰ ਐਂਬੀਸ਼ੀਅਸ ਲੋਕ ਅਸੀਂ, ਇੱਕ ਐਂਬੀਸ਼ੀਅਸ, ਇੱਕ ਓਵਰ ਐਂਬੀਸ਼ੀਅਸ। ਮੈਂ ਕਹਿ ਸਕਦਾ ਸੀ ਓਵਰ ਐਂਬੀਸ਼ੀਅਸ ਪੀਪਲ ਆ।
ਅਸੀਂ ਲਾਈਫ 'ਚ ਕੁਝ ਕਰਨਾ ਹੀ ਚਾਹੁੰਦੇ ਹਾਂ। ਅਸੀਂ ਬਹਿ ਕੇ 9 ਤੋਂ 5 ਵਾਲੀ ਜੌਬ ਨਹੀਂ ਕਰਨਾ ਚਾਹੁੰਦੇ। ਸਾਨੂੰ ਪਤਾ ਸਾਡੇ ਕੋਲ ਕੋਠੀਆਂ ਹੋਣ, ਗੱਡੀਆਂ ਹੋਣ, ਵਿਦੇਸ਼ ਆਉਣ ਜਾਣ ਹੋਵੇ, ਬੈਂਕ ਬੈਲੈਂਸ ਹੋਵੇ, ਚਾਹੇ ਹਰੇਕ ਕੋਈ ਸੋਚਦਾ ਹੋਵੇ, ਪਰ ਉਹਨੂੰ ਪੂਰਾ ਕਰਨ ਦਾ ਮਾਦਾ ਸਾਡੀ ਕੌਮ ਰੱਖਦੀ ਹੈ। ਸਾਡਾ ਇਹ ਨਾਰਥ ਜ਼ੋਨ ਰੱਖਦਾ ਹੀ ਰੱਖਦਾ, ਪੰਜਾਬ ਹਰਿਆਣਾ ਖਾਸ ਕਰਕੇ ਜਿਹਦੀ ਮੈਂ ਗੱਲ ਕਰਦਾ। ਈਵਨ ਰਾਜਸਥਾਨ ਇਹ ਵੀ ਬੈਲਟ ਇੱਦਾਂ ਦੀ ਹੈਗੀ ਹੈ। ਹੁਣ ਤਾਂ ਜੰਮੂ ਕਹਿ ਲਓ, ਹਿਮਾਚਲ ਕਹਿ ਲਓ, ਬਹੁਤ ਲੋਕ ਜਾ ਰਹੇ ਆ। ਔਰ ਉੱਤਰਾਖੰਡ ਵਾਲੀ ਸਾਈਡ ਤੋਂ ਦਿੱਲੀ ਆਈਟਸ ਕਿਉਂ ਜਾਣਾ ਚਾਹੁੰਦੇ ਆ? ਲਾਈਫ 'ਚ ਕਰਨਾ ਚਾਹੁੰਦੇ ਆ, ਕਿਤੇ ਪਹੁੰਚਣਾ ਚਾਹੁੰਦੇ ਆ। ਤਰੀਕੇ ਕੀ ਆ? ਤਰੀਕੇ ਬਹੁਤ ਹੈ। ਸਭ ਤੋਂ ਪਹਿਲੀ ਗੱਲ ਅਸੀਂ ਕਹਿੰਦੇ ਇੱਕ ਉਮਰ ਆ ਜਾਂਦੀ ਹੈ ਬੰਦਿਆਂ ਦੇ, ਵਿਆਹ ਕਰਾਉਣ ਦੀ ਉਮਰ ਹੋ ਜਾਂਦੀ ਹੈ 18 ਸਾਲ ਤੋਂ ਬਾਅਦ, 20 21 ਸਾਲ ਦਾ ਜਦੋਂ ਮੁੰਡਾ ਹੋ ਗਿਆ, 22 ਸਾਲ ਦਾ ਹੋ ਗਿਆ, ਉਹ ਅਗਰ ਸੋਚੇ ਕਿ ਮੈਂ ਜਾਣਾ ਤੇ ਉਹ ਰਿਸ਼ਤੇ ਲੱਭਦੇ ਹੋ, ਆਪਣੇ ਮੁਲਕ 'ਚ ਕਿਉਂ ਲੱਭਣੇ? ਤੁਸੀਂ ਆਪਣੇ ਦਮ ਤੇ USA ਦੇ ਵਿੱਚ ਰਿਸ਼ਤਾ ਲੱਭੋ। ਤੁਸੀਂ ਉਹਨਾਂ ਦੀ ਸਾਈਟਸ 'ਤੇ ਜਾ ਕੇ ਆਪਣਾ ਪ੍ਰੋਫਾਈਲ ਪਾਓ, ਡੇਟਿੰਗ ਸਾਈਟਸ ਕਰੋ। ਔਰ ਉਸ ਤੋਂ ਬਾਅਦ ਜੇ ਕੋਈ ਕੁੜੀ ਤੁਹਾਨੂੰ ਪਸੰਦ ਆਉਂਦੀ ਹੈ, ਮੈਂ ਇੱਕ ਬੜਾ ਜੈਨੂਅਨ ਔਰ ਲੀਗਲ ਗੱਲ ਕਰਨ ਲੱਗਾ, ਉਹਨੂੰ ਇੰਡੀਆ ਬੁਲਾਓ। ਇੰਡੀਆ ਬੁਲਾ ਕੇ, ਮੈਂ ਨਹੀਂ ਕਹਿੰਦਾ ਵਿਆਹ ਕਰੋ, ਟਰੈਪ 'ਚ ਨਾ ਆਓ, ਨਾ ਕਿਸੇ ਨੂੰ ਟਰੈਪ ਕਰੋ, ਨਾ ਆਓ। ਜੇ ਤੁਹਾਡੀ ਸੈਟਿੰਗ ਬੈਠਦੀ ਹੈ, ਅੰਗੇਜਮੈਂਟ ਕਰ ਲਓ। K1, K2, K3 categories ਇਹਨਾਂ 'ਚ ਹੀ ਬਣੀਆਂ ਹੋਈਆਂ। ਜੇ ਤੁਸੀਂ K1 category 'ਚ ਵਿੱਚ ਜਾਣਾ ਚਾਹੁੰਦੇ ਹੋ, fiancé visa is a very good options for all our North Indians, ਜਿਹੜੇ ਬੈਚਲਰਸ ਦੀ ਮੈਂ ਗੱਲ ਕਰਾਂ। ਜੇ ਤੁਹਾਡੀ ਕਹਾਣੀ ਕਿਤੇ ਸੈੱਟ ਹੁੰਦੀ ਹੈ ਨਾ, ਤੁਸੀਂ ਵਿਆਹ ਕਰਾਉਂਗੇ, ਤੁਸੀਂ ਫਿਓਂਸੇ visa 'ਤੇ ਜਾਓਗੇ, ਉਹਦਾ ਬੈਂਕ ਬੈਲੈਂਸ ਉੱਥੇ ਅੱਛਾ ਹੋਣਾ ਚਾਹੀਦਾ, ਪਰਮਿਟ ਉਹਦਾ, ਸੌਰੀ, ਸਿਟੀਜ਼ਨ ਹੋਣਾ ਚਾਹੀਦਾ ਉੱਥੇ ਦਾ, ਨਾਟ ਕਿ ਗ੍ਰੀਨ ਕਾਰਡ, ਤੇ ਤੁਸੀਂ ਫਿਓਂਸੇ visa 'ਤੇ ਜਾ ਸਕਦੇ ਹੋ। ਜੇ ਕਿਸੇ ਦਾ ਫਿਓਂਸੇ ਆਲਰੇਡੀ ਉੱਥੇ ਹੈਗਾ ਤੇ ਉਹ K1 visa ਦੇ ਵਿੱਚ ਬੁਲਾ ਸਕਦਾ। ਇਹਦੇ 'ਚ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਅਸੀਂ ਤੁਹਾਨੂੰ rest of the all the details provide ਕਰ ਦਾਂਗੇ। B1 B2 visa ਉਹ ਹੈਗਾ ਜਿਹੜਾ ਕਿ ਤੁਹਾਨੂੰ ਉਹ ਹਰੇਕ ਸਹੂਲਤ ਦਿੰਦਾ ਹੈ। US ਜਾ ਕੇ ਤੁਸੀਂ B1 B2 visa ਤੇ ਘਰ ਖਰੀਦ ਸਕਦੇ ਹੋ, ਤੁਸੀਂ B1 B2 visa ਤੇ ਕੰਮ ਕਰ ਸਕਦੇ ਹੋ। ਕੰਮ ਇਹ ਨਹੀਂ ਕਿ B1 B2 ਤੇ ਹੀ ਕਰੀ ਜਾ ਰਹੇ ਹੋ, visa ਤੁਸੀਂ ਚੇਂਜ ਕਰਾ ਸਕਦੇ ਹੋ। B1 B2 visa ਤੇ ਤੁਸੀਂ ਗੱਡੀ ਲੈ ਸਕਦੇ ਹੋ। B1 B2 visa ਤੇ ਤੁਸੀਂ ਹਰ ਇੱਕ ਉਹ ਕੰਮ ਕਰ ਸਕਦੇ ਹੋ ਜੋ ਉੱਥੇ ਦਾ ਸਿਟੀਜ਼ਨ ਕਰਦਾ ਹੈ, ਸਿਵਾਏ ਗ੍ਰੀਨ ਕਾਰਡ ਦੇ। ਜੇ ਤੁਸੀਂ ਵਰਕ ਇੰਪਲੋਇਮੈਂਟ ਲੈਣੀ ਹੈ, ਤੁਸੀਂ ਆਪਣਾ visa ਚੇਂਜ ਕਰਾ ਲਓ। B1 B2 ਵਾਲਾ ਆਪਣਾ ਉੱਥੇ ਜਾ ਕੇ F1 category 'ਚ visa ਕਰਾ ਸਕਦਾ ਹੈ। B1 B2 ਵਾਲਾ ਉੱਥੇ ਜਾ ਕੇ LLC ਖੋਲ੍ਹ ਕੇ L1A visa ਕਰਾ ਸਕਦਾ ਹੈ। B1 B2 ਵਾਲਾ ਬੰਦਾ ਉੱਥੇ ਲੀਡਿੰਗ ਟੂ ਗ੍ਰੀਨ ਕਾਰਡ ਜਿੰਨੀ ਵੀ ਕੈਟਾਗਰੀਜ਼ ਨੇ, ਉਸ 'ਚ ਕਨਵਰਜਨ ਪਾ ਸਕਦਾ ਹੈ, H1 ਵਾਲੀ ਕਨਵਰਜਨ ਪਾ ਸਕਦਾ ਹੈ। ਸੋ B1 B2 ਵੀਜ਼ੇ ਨੂੰ ਤੁਸੀਂ ਸਿਰਫ 10 ਸਾਲੀ visa ਨਾ ਸੋਚੋ। ਸਾਡੇ ਲੋਕੀ ਕੀ ਕਰਦੇ ਆ? 10 ਸਾਲੀ visa ਮਿਲ ਗਿਆ B1 B2 multiple entry, ਕਹਿੰਦੇ ਉੱਥੇ ਜਾ ਕੇ ਕੇਸ ਲਾ ਦਾਂਗੇ। ਇਹ ਹੱਲ ਨਹੀਂ ਹੈ। ਸੌਖਾ ਰਸਤਾ ਇਹ ਸੋਚਦੇ ਹੋ ਵੀ ਜਾਂਦੇ ਹੀ ਆਪਾਂ ਕੇਸ ਲਾ ਦਾਂਗੇ ਜਾਂ ਕੋਈ ਅਸਾਈਲਮ ਪਾ ਦਾਂਗੇ ਤੇ ਫਿਰ ਸਾਰੀ ਉਮਰ ਲਈ, ਸਾਰੀ ਉਮਰ ਲਈ ਲੈ ਕੇ ਚੱਲਿਓ ਮੇਰੀ ਗੱਲ। ਜਿਹੜੇ ਤਾਂ B1 B2 visa ਤੇ ਜਾ ਰਹੇ ਆ, ਉਹਨਾਂ ਦੀ 7-7 8-8 ਸਾਲ ਬਾਰੀ ਨਹੀਂ ਆ ਰਹੀ ਅਸਾਈਲਮ ਤੇ। ਪੋਲੀਟੀਕਲ ਸਟੇ ਜਿਹੜੀ ਤੁਸੀਂ ਉੱਥੇ ਜਾ ਕੇ ਲੈਂਦੇ ਹੋ, ਕਿੰਨੇ ਕੇਸਿਸ ਅਸੀਂ ਦੇਖਦੇ ਹਾਂ ਅਮਰੀਕਾ 'ਚ ਭਰੇ ਪਏ ਆ, ਜਿਹੜੇ ਬਾਰਡਰ ਟੱਪ ਕੇ ਆ ਰਹੇ ਆ, ਵੀਜ਼ੇ ਤੇ ਆ ਰਹੇ ਆ, ਆ ਕੇ ਆਪਣੇ ਪੇਪਰ ਦਿਖਾਉਂਦੇ ਆ ਔਰ ਕਹਿੰਦੇ ਜੀ ਅਸੀਂ ਤਾਂ ਜੀ ਸਾਨੂੰ ਤਾਂ ਖਤਰਾ ਹੈ ਜਾਨ ਦਾ, ਅਸਾਈਲਮ ਦੇ ਦਿਓ। ਪਰ ਉਸ ਤੋਂ ਬਾਅਦ ਕੀ ਹੁੰਦਾ ਤੁਹਾਨੂੰ ਪਤਾ?
ਪੁੱਛੋ ਜਿਨ੍ਹਾਂ ਨੇ ਲਈ ਹੋਈ ਹੈ, ਜਿਨ੍ਹਾਂ ਨੂੰ ਗ੍ਰੀਨ ਕਾਰਡ ਵੀ ਆਇਆ। ਜਿਹੜਾ ਤਾਂ 10 ਸਾਲੀ ਵੀਜ਼ੇ ਤੇ ਜਾਏਗਾ, ਉਹਦੀ ਵਾਰੀ ਘੱਟੋ ਘੱਟ 7 ਸਾਲ ਨਹੀਂ ਆਣੀ, 7 ਸਾਲ ਬਾਅਦ ਉਹਦੀ ਡੇਟ ਪੈਣੀ ਹੈ। ਔਰ ਜਿਹੜਾ ਤਾਂ ਬਾਰਡਰ ਟੱਪ ਕੇ ਆ ਰਿਹਾ, ਉਹਦੀ ਸਾਲ ਸਾਲ ਬਾਅਦ ਡੇਟਾਂ ਪੈ ਰਹੀਆਂ, 2 ਸਾਲ ਬਾਅਦ ਕੇਸ ਰਿਫਿਊਜ਼ ਵੀ ਹੋ ਸਕਦੇ ਆ। ਲਾਸ ਕੀ ਹੈ? ਸਭ ਤੋਂ ਵੱਡਾ ਲਾਸ ਹੈ ਤੁਹਾਡਾ, ਤੁਸੀਂ ਆਪ ਦੀ ਧਰਤੀ ਮਾਂ ਨਾਲ, ਆਪਣੇ ਮੁਲਕ ਨਾਲ, ਆਪਣੇ ਕਲਚਰ ਨਾਲ, ਆਪਣੇ ਵਿਰਸੇ ਨਾਲ ਸਭ ਤੋਂ ਜੁਦਾ ਹੋ ਜਾਓਗੇ ਪੂਰੀ ਉਮਰ ਲਈ। ਤੁਸੀਂ ਨਹੀਂ, ਜੇ ਤੁਸੀਂ ਅਲੱਗ ਹੋ ਗਏ, ਤੁਹਾਡੀ ਆਉਣ ਵਾਲੀ ਜਨਰੇਸ਼ਨ ਵੀ ਅਲੱਗ ਹੋ ਗਈ, ਤੁਹਾਡਾ ਆਉਣ ਜਾਣ ਹੀ ਬੰਦ ਹੋ ਗਿਆ। ਤੁਹਾਨੂੰ ਕੀ ਲੱਗਦਾ ਹੈ ਵਾਇਆ ਨੇਪਾਲ ਦੇ ਰਸਤੇ ਤੋਂ ਤੁਸੀਂ ਆ ਜਾਓਗੇ, ਇਹ it's easy ਗੋ? ਕਿੰਨੇ ਸਾਲ ਤੁਹਾਨੂੰ ਲੱਗਣੇ ਆ ਉੱਥੇ? ਘੱਟੋ ਘੱਟ ਪੂਰੀ ਉਮਰ ਲੱਗ ਜਾਂਦੀ ਹੈ ਗ੍ਰੀਨ ਕਾਰਡ ਲੈਣ 'ਚ, 5 ਸਾਲ, 10 ਸਾਲ, 15 ਸਾਲ। ਗ੍ਰੀਨ ਕਾਰਡ ਆ ਗਿਆ, ਫਿਰ ਤੁਸੀਂ ਸਿਟੀਜ਼ਨਸ਼ਿਪ ਲਓਗੇ, ਸਿਟੀਜ਼ਨਸ਼ਿਪ ਨੂੰ ਗਾਹਾਂ ਫਿਰ 2-4 ਸਾਲ ਲੱਗਣੇ ਆ, ਟੈਸਟ ਦੋਗੇ। ਚਲੋ ਤੁਸੀਂ ਗ੍ਰੀਨ ਕਾਰਡ ਹੋ ਗਏ, ਸਿਟੀਜ਼ਨ ਹੋ ਗਏ, ਫਿਰ ਜਦੋਂ ਤੁਸੀਂ ਇੰਡੀਆ ਆਏ, ਤੁਹਾਨੂੰ ਅਮਰੀਕਾ ਦੇ ਏਅਰਪੋਰਟਾਂ ਤੇ ਧਰਿਆ ਜਾਏਗਾ, ਕਿਉਂਕਿ ਕੈਟਾਗਰੀ ਹਰ ਜਗ੍ਹਾ ਲਿਖੀ ਹੁੰਦੀ ਹੈ। ਫਿਰ ਵੀ ਤੁਹਾਡਾ ਭਾਰਤ ਨਾਲ ਤੁਕ ਤੁਕ ਬਣੀ ਰਹਿਣੀ ਹੈ ਕਿ ਆਪਣੇ ਮੁਲਕ ਜਾਈਏ, ਪੰਜਾਬ ਜਾਈਏ ਕਿ ਨਾ ਜਾਈਏ। ਬਹੁਤ ਸੀ ਆਪਸ਼ਨਸ ਹੈ US ਦੇ ਵਿੱਚ। ਤੁਸੀਂ ਉੱਥੇ ਜਾ ਕੇ ਕੰਮ ਤਾਂ ਖੋਲ੍ਹੋ, ਤੁਸੀਂ ਉੱਥੇ ਜਾ ਕੇ ਕੋਈ ਹੋਰ visa ਕਨਵਰਟ ਕਰਾਓ, ਕੰਪਨੀ ਤੋਂ ਲੈਟਰ ਤਾਂ ਲਓ, F1 category 'ਚ ਚੇਂਜ ਕਰਾ ਲਓ। ਕੀ USA ਤੁਹਾਨੂੰ ਮਨਾ ਕਰਦਾ? ਨਹੀਂ। ਇਹ ਰਸਤੇ ਨੂੰ ਮੈਂ ਇੰਨਾ ਜ਼ਿਆਦਾ ਦੇਖ ਰਿਹਾ, ਇਸ ਲਈ ਜਿੰਨੀ ਅਪੀਲ ਹੋ ਸਕੇ ਮੈਂ ਕਰਾਂਗਾ ਵੀ ਇਸ ਰਸਤੇ ਨੂੰ ਨਾ ਅਪਣਾਇਆ ਜਾਵੇ ਔਰ ਸਿੱਧੇ ਰਸਤੇ ਨਾਲ US ਦਾ visa ਲੈ ਕੇ ਤੁਸੀਂ ਆਪਦੀ ਕੈਟਾਗਰੀ 'ਚ ਮੈਨੂੰ ਪੁੱਛੋਗੇ B1, B2, L1, K1, R1, J1, J2, E1, E2, E3, EB5 ਤੱਕ। ਜਿਹੜੇ ਬਿਜ਼ਨਸਮੈਨ ਸਕਸੈਸਫੁਲ ਨੇ, ਉਹ ਚਾਹੁੰਦੇ ਆ ਵੀ ਆਪਾਂ ਅਮਰੀਕਾ ਜਾਈਏ, EB5 'ਚ ਚਲੇ ਜਾਓ। ਪਹਿਲਾਂ 0.5 ਮਿਲੀਅਨ ਡਾਲਰ ਸੀ, ਹੋਰ ਵੀ ਕਈ ਰਸਤੇ ਆ ਵੀ ਜ਼ਰੂਰੀ ਨਹੀਂ ਤੁਸੀਂ 1 ਮਿਲੀਅਨ ਡਾਲਰ ਹੀ ਉੱਥੇ ਲਾ ਕੇ ਇਨਵੈਸਟ ਕਰਨਾ ਹੈ। ਇਨਵੈਸਟਮੈਂਟ ਕੈਟਾਗਰੀ ਫ੍ਰੀ ਵਾਲੀ ਵੀ ਹੈਗੀ। ਫ੍ਰੀ ਦਾ ਮਤਲਬ ਕੰਪਨੀ ਸੈਟਅਪ ਕਰੋ, ਕੰਮ ਕਰੋ, ਉੱਥੇ ਹੀ ਕਮਾਓ, ਟਰਨਓਵਰ ਦਿਖਾਓ ਤੇ ਉਹ ਟਰਨਓਵਰ ਦਿਖਾ ਕੇ ਤੁਸੀਂ ਗ੍ਰੀਨ ਕਾਰਡ ਲੈ ਸਕਦੇ ਹੋ। ਉੱਥੋਂ ਦੀ ਪੈਸਾ ਕਮਾ ਕੇ ਉੱਥੇ ਹੀ ਲਾ ਕੇ ਲੈ ਸਕਦੇ ਹੋ। ਜ਼ਰੂਰੀ ਥੋੜ੍ਹੀ ਆਪਣਾ ਇੰਡੀਆ ਦਾ ਪੈਸਾ ਲੈ ਜਾ ਕੇ ਉੱਥੇ ਲਾਣਾ। ਸੋ ਘੁੰਮਣ ਸਾਹਿਬ, ਤੁਸੀਂ ਕੈਟਾਗਰੀਜ਼ ਪੁੱਛਦੇ ਹੋ, US ਜਾਣ ਦੀ ਕੈਟਾਗਰੀਜ਼ ਬਹੁਤ ਸਾਰੀਆਂ, ਸੈਟਲ ਹੋਣ ਦੀ ਵੀ ਕੈਟਾਗਰੀਜ਼ ਬਹੁਤ ਸਾਰੀਆਂ।
ਬਿਲਕੁਲ, ਸਾਡੇ ਕੋਲ ਸਮਾਂ ਵੀ ਘੱਟ ਹੈ ਭਾਜੀ। ਇੰਟਰਵਿਊ ਲਈ ਕੋਈ ਟ੍ਰਿਕ ਦੱਸੋ, ਚਾਰ ਟ੍ਰਿਕ ਦੱਸ ਦਿਓ ਟੂਰਿਸਟ visa ਲਈ ਔਰ ਚਾਰ ਕੁ ਦੱਸ ਦਿਓ ਦੋ ਤਿੰਨ ਸਟੂਡੈਂਟ ਨੂੰ ਜਿਹੜੇ ਸਟੂਡੈਂਟ visa ਲਈ ਜਿਨ੍ਹਾਂ ਨੇ ਜਾਣਾ ਵੀ ਉਹ ਵੀਜ਼ੇ ਤੋਂ ਜਿਹੜਾ ਆਪਣਾ ਇੰਟਰਵਿਊ ਤੋਂ ਸਕਸੈਸਫੁਲੀ visa ਲੈ ਕੇ ਆ ਸਕਣ।
ਦੇਖੋ, ਮੈਂ ਗਿਣਤੀ ਕਰਕੇ ਤਾਂ ਨਹੀਂ ਦੱਸਾਂਗਾ, ਪਰ US interview clear ਕਰਨ ਦਾ ਸਭ ਤੋਂ ਪਹਿਲਾ ਔਰ ਸੌਖਾ ਟ੍ਰਿਕ ਇਹ ਹੈ ਕਿ ਤੁਹਾਡੇ 'ਚ ਆਤਮ ਵਿਸ਼ਵਾਸ, ਕੌਨਫੀਡੈਂਸ। ਕੋਈ ਸਵਾਲ ਦਾ ਜਵਾਬ ਨਹੀਂ ਵੀ ਆਉਂਦਾ, ਕੋਈ ਗੱਲ ਨਹੀਂ, how confidently ਤੁਸੀਂ ਉੱਥੇ ਖੜ੍ਹੇ ਹੋ, ਕੀ ਕੌਨਫੀਡੈਂਸ ਲੈਵਲ ਹੈ ਤੁਹਾਡਾ ਉੱਥੇ ਖੜ੍ਹਨ ਦਾ। ਅੱਖ 'ਚ ਅੱਖ ਪਾ ਕੇ, ਸਮਾਈਲ ਦੇ ਕੇ ਕੌਨਫੀਡੈਂਟਲੀ ਤੁਸੀਂ ਸਵਾਲ ਦਾ ਜਵਾਬ ਦੇ ਪਾ ਰਹੇ ਹੋ। ਨਹੀਂ ਸਮਝ ਆਇਆ ਫਿਰ ਕੀ ਹੋ ਗਿਆ, ਦੁਬਾਰਾ ਪੁੱਛ ਲਓ, ਪਰ ਜਵਾਬ ਜ਼ਰੂਰ ਦਿਓ। ਔਰ ਕਹਿ ਵੀ ਸਕਦੇ ਹੋ, "Sorry, I don't understand, I don't know what is saying, beg a pardon." ਮਤਲਬ ਕੋਸ਼ਿਸ਼ ਕਰੋ ਕਿ ਇੰਟਰਵਿਊ ਇੰਗਲਿਸ਼ 'ਚ ਹੀ ਦੇਣਾ ਹੈ।
ਪਹਿਲੀ ਕੋਸ਼ਿਸ਼, ਜਿਹੜੇ ਹਿੰਦੀ ਪੰਜਾਬੀ 'ਚ ਜ਼ਿਆਦਾ ਇੰਟਰਵਿਊ ਦਿੰਦੇ ਨਾ, ਏਜਡ ਬੰਦਿਆਂ ਦਾ ਚੱਲ ਜਾਂਦਾ। ਜਿਹੜੇ ਯੰਗਸਟਰ ਹਿੰਦੀ ਪੰਜਾਬੀ 'ਚ ਜ਼ਿਆਦਾ ਇੰਟਰਵਿਊ ਦੇਣਗੇ, ਉਹਨਾਂ ਦਾ ਰਿਫਿਊਜ਼ਲ ਰੇਟ 90% ਤੋਂ ਜ਼ਿਆਦਾ। ਦੂਜਾ ਟਿਪ ਇਹ ਹੈ, ਤੁਹਾਡਾ ਡੀਐਸ ਬਹੁਤ ਵੱਡੀ ਗੇਮ ਹੈ। ਇਹਨੂੰ ਇੱਕ ਸਿੰਪਲ ਫਾਰਮ ਨਾ ਸਮਝੋ। ਜਦੋਂ ਵੀ ਕੋਈ ਵੀ ਏਜੰਟ ਤੁਹਾਡਾ ਡੀਐਸ ਭਰਦਾ ਹੈ, ਉਹ ਤੁਹਾਡੀ ਕਿਸਮਤ ਭਰ ਰਿਹਾ। ਉਹ ਸਭ ਤੋਂ ਪਹਿਲਾਂ ਯੂਐਸ ਨੂੰ ਕਿੱਥੋਂ ਪਤਾ ਲੱਗੇਗਾ ਕਿ ਤੁਸੀਂ ਕੌਣ ਹੋ? ਤੁਹਾਡੇ ਡੀਐਸ ਤੋਂ ਪਤਾ ਲੱਗੇਗਾ। ਬਸ ਸਭ ਤੋਂ ਵੱਡੀ ਕਲਾਕਾਰੀ। ਹੁਣ ਬਾਕੀ ਏਜੰਟ ਕੀ ਕਰਦੇ ਆ? ਸਿਰਫ ਔਰ ਸਿਰਫ ਤੁਹਾਡੀ ਇਨਫੋਰਮੇਸ਼ਨ ਚੱਕਦੇ ਆ, ਉਸ 'ਚ ਪਾ ਦਿੰਦੇ ਆ। ਹੁਣ ਜਦੋਂ ਇਨਫੋਰਮੇਸ਼ਨ ਚੱਕੀ ਪਾਤੀ, 70-80% ਐਮਬੈਸੀ ਸਮਝ ਗਈ ਤੁਸੀਂ ਕੀ ਚੀਜ਼ ਹੋ। ਬਾਕੀ ਰਹੀ ਸੀ ਕਸਰ, ਇੰਟਰਵਿਊ ਪੂਰੀ ਕਰ ਦਿੰਦਾ। ਸੋ ਜੋ ਇਹ ਦੋਨਾਂ ਚੀਜ਼ਾਂ 'ਚ ਆਪਾਂ ਇੰਟਰਵਿਊ ਕਰੈਕ ਕਿਵੇਂ ਕਰਨਾ ਹੈ, ਤੁਹਾਨੂੰ ਆਪ ਪਤਾ ਹੋਵੇ ਹਰ ਬੰਦੇ ਨੂੰ ਕਿ ਮੇਰਾ ਡੀਐਸ ਕੀ ਹੈ, ਕੀ ਭਰਿਆ ਗਿਆ ਉਸ 'ਚ, ਮੈਂ ਕੀ ਪ੍ਰੈਜ਼ੈਂਟ ਕੀਤਾ, ਮੈਂ ਕਿਉਂ ਚੱਲਿਆ। ਜੇ ਤੁਸੀਂ ਮਾਈਂਡ 'ਚ ਕਲੀਅਰ ਹੋ ਕਿ ਮੈਂ usa, ਜੇ ਮੈਨੂੰ ਉਹਨਾਂ ਨੇ ਪੁੱਛ ਲਿਆ ਤੇ ਮੈਂ ਇੱਕ ਸੈਟੀਸਫੈਕਟਰੀ ਆਨਸਰ ਨਹੀਂ ਦੇਣਾ, ਮੈਂ ਇੱਕ ਕੁਆਲਿਟੀ ਆਨਸਰ ਦੇਣਾ ਕਿ ਮੈਂ ਕਿਉਂ ਚੱਲਿਆ। ਦੂਜਾ, ਮੇਕ them ਸ਼ੋਰ, ਅੰਬੈਸੀ ਨੂੰ ਸ਼ੋਰ ਕਰ ਦਿਓ ਤੁਸੀਂ ਵਾਪਸ ਆਉਂਗੇ। ਇਹ ਬੋਲ ਕੇ ਸ਼ੋਰ ਨਹੀਂ ਹੋਣਾ, ਇਹ ਤੁਹਾਡੇ ਡੀਐਸ ਤੋਂ ਹੋਏਗਾ ਔਰ ਤੁਹਾਡੇ ਕਾਰੋਬਾਰ ਤੋਂ ਹੋਏਗਾ। ਤੁਹਾਡੇ ਰੀਜ਼ਨ ਟੂ ਗੋ ਔਰ ਵਾਪਸ ਆਉਣ ਦੀ ਨੀਅਤ ਤੁਹਾਨੂੰ visa ਦਿਲਾਉਂਦੀ ਹੈ। These are the main tricks.
ਬਿਲਕੁਲ, ਬਹੁਤ ਸਾਰੀਆਂ ਆਪਸ਼ਨਸ ਨੇ visa ਪ੍ਰੈਪ ਕੋਲੇ। ਜੇਕਰ ਤੁਸੀਂ USA ਜਾਣਾ ਚਾਹੁੰਦੇ ਹੋ ਜਾਂ ਤੁਸੀਂ canada ਪਲਾਨ ਕਰ ਰਹੇ ਹੋ, australia ਪਲਾਨ ਕਰ ਰਹੇ ਹੋ, ਤਾਂ ਸਕਰੀਨ ਤੇ ਆ ਰਹੇ ਨੰਬਰ ਤੇ ਕਾਲ ਕਰ ਸਕਦੇ ਹੋ। ਸਵੇਰੇ 10 ਤੋਂ ਲੈ ਕੇ 5 ਵਜੇ ਤੱਕ ਇਸ ਨੰਬਰ ਤੇ ਕਾਲ ਕਰੋ, ਜਾਣਕਾਰੀ ਹਾਸਲ ਕਰੋ। ਨਿਤਿਨ ਜੀ ਨੂੰ ਮਿਲਣਾ ਚਾਹੁੰਦੇ ਹੋ, ਹਜੇ ਇੰਡੀਆ ਨੇ, ਇਹਨਾਂ ਨੂੰ ਵੀ ਤੁਸੀਂ ਮਿਲ ਸਕਦੇ ਹੋ। ਸੈਕਟਰ 82 ਜੇ ਆਪਾਂ ਕਹੀਏ ਏਅਰਪੋਰਟ ਰੋਡ ਤੇ ਤੁਹਾਨੂੰ ਆਉਣਾ ਪਊਗਾ ਉਸ ਦੇ ਲਈ, ਔਰ ਉੱਥੇ ਪਹੁੰਚ ਕੇ ਤੁਸੀਂ ਆਪਣਾ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦ ਹੈ ਜੀ ਕੀਮਤੀ ਸਮਾਂ ਦੇਣ ਦੇ ਲਈ।
Thank you.
ਜਾਂਦੇ ਜਾਂਦੇ ਤੁਹਾਨੂੰ ਕੁਝ ਕਲਿੱਪਸ ਦਿਖਾਉਂਦੇ ਆ ਜਿਨ੍ਹਾਂ ਸਟੂਡੈਂਟਸ ਦੇ ਹੁਣੇ ਵੀਜ਼ੇ ਆਏ ਆ। ਦੇਖੋ ਕਿਵੇਂ ਸੈਲੀਬ੍ਰੇਸ਼ਨ ਚੱਲ ਰਿਹਾ ਹੈ visa ਪ੍ਰੈਪ ਦੇ ਆਫਿਸ, ਉਹਨਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਆ।
ਸਤਿ ਸ਼੍ਰੀ ਅਕਾਲ ਦਰਸ਼ਕੋ, visa ਪ੍ਰੈਪ ਦੀ ਸਕਸੈਸ ਸਟੋਰੀ, ਯੂਐਸ ਦੇ ਲੇਟੈਸਟ ਵੀਜ਼ਾਸ ਗ੍ਰਾਂਟ ਹੋਏ ਹੈ, happening ceremony. Congratulations to all our team Visa Prep. These are the visas. Oh, congratulations for the visas latest, everybody.
Visa prep ਤੋਂ ਮੈਨੂੰ ਫਸਟ ਅਟੈਂਪਟ ਤੋਂ ਯੂਐਸ ਦਾ 10 ਇਅਰ visa ਮਿਲਿਆ B1 B2। Thanks to Nitin Sharma and Visa Prep team. Thank you.
Congratulations to everybody. Come on. Our next stories.
Thank you visa prep, ਸਾਡੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਬਹੁਤ ਬਹੁਤ ਧੰਨਵਾਦ ਨਿਤਿਨ ਸ਼ਰਮਾ ਬਾਈ ਦਾ।
Thank you.
ਭੇਟਣੇ ਜੇ ਛਾਤੀ ਦੂ ਹਿੰਮਤ ਤੁਹਾਡੀ।
Come on. These are the visa success stories. Now here.
Thanks to Visa Prep, ਜਿਨ੍ਹਾਂ ਨੇ ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਹੀ ਜਲਦੀ ਸਾਡਾ visa ਲਵਾਇਆ। Thanks Nitin ਭਾਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। Hip hip hurray!
Congratulations team Visa Prep. ਸਾਡੀ ਸਾਰੀ ਮਿਹਨਤ ਦਾ ਸਦਕਾ ਸਾਡੇ ਸਾਰੇ ਕੈਂਡੀਡੇਟਸ ਦੇ ਯੂਐਸ ਦੇ ਵੀਜ਼ਾਸ ਗ੍ਰਾਂਟ ਹੋਏ ਹੈ। ਜੋ ਕਿਹਾ ਸੀ ਉਹ ਕਰਕੇ ਦਿਖਾਇਆ। ਇਹਨਾਂ ਦੇ ਵਿੱਚ ਇਹਨਾਂ ਦੀ ਆਪਣੀ ਮਿਹਨਤ ਹੈ ਜਿਹਦੇ ਕਰਕੇ ਸਾਕਾਰ ਹੋਏ ਹੈ। Visa ਪ੍ਰੈਪ ਨੇ ਗਾਈਡੈਂਸ ਦਿੱਤੀ ਔਰ ਇਹਨਾਂ ਨੇ ਉਸ ਗਾਈਡੈਂਸ ਨੂੰ ਐਕਸੈਪਟ ਕੀਤਾ ਤੇ ਕਿੱਦਾਂ ਇਹਨਾਂ ਦੇ ਵੀਜ਼ਾਸ ਆਏ, ਇਹਨਾਂ ਦੀ ਸਕਸੈਸ ਸਟੋਰੀ। ਹੁਣ ਨੈਕਸਟ ਲਾਈਫ ਲਈ ਅਸੀਂ ਇਹਨਾਂ ਨੂੰ ਵਿਸ਼ਿਜ਼ ਕਹਿੰਦੇ ਆ ਤੇ ਕੰਗ੍ਰੈਚੁਲੇਸ਼ਨਸ ਕਰਦੇ ਆ। Thank you.